ਸੂਈਆਂ ਚਬੋ ਚਬੋ ਚੈੱਕ ਕਰਦੀਆਂ ਵੀ ਇਹਨਾਂ ਦੀ ਅਣਖ ਜਾਉਂਦੀ ਹੈ। ਕੋਈ ਵੀ ਸਰਕਾਰ ਹੋਵੇ ਸੈਂਟਰ ਦੇ ਵਿੱਚ, ਉਹਨੂੰ ਇਹ ਪਤਾ ਲੱਗ ਜੇ ਵੀ ਜੇ ਅਸੀਂ ਅੱਜ ਤੋਂ ਬਾਅਦ ਕਲਮ ਦੁਬਾਰਾ ਕੋਈ ਗਲਤ ਫੈਸਲਾ ਪੰਜਾਬ ਲਈ ਕੀਤਾ, ਸਾਡੇ ਨਾਲ ਉਦਣ ਵਾਲੀ ਹੋਊਗੀ। ਪਤਾ ਲੱਗ ਜੂ ਵੀ ਇਹਨਾਂ 'ਚ ਕਰੰਟ ਪੂਰਾ ਹੈ।
ਕੀ ਇਸ ਇਕੱਠ ਦੇ ਨਾਲ ਚੀਕ ਵੱਜੂਗੀ, ਮਸਲਾ ਹੱਲ ਵਾਲੇ ਪਾਸੇ ਜਾਊਗਾ, ਜਾਂ ਫਿਰ ਇੱਕ ਇਕੱਠ ਬਣ ਕੇ ਇੱਕ ਉਹ ਖਬਰਾਂ ਤੇ ਸਾਡੇ ਮੀਡੀਆ ਦੀਆਂ ਖਬਰਾਂ ਬਣ ਕੇ ਰਹਿ ਜਾਊਗਾ, ਉਦੋਂ ਬਾਅਦ ਫਿਰ ਸਰਕਾਰ ਦਬਾਅ ਬਣਾ ਜਾਏਗੀ ਇਹਨਾਂ ਤੇ? ਬਹੁਤ ਸਾਰੇ ਲੀਡਰ ਇੱਥੋਂ ਗਏ, ਐਮਐਲਏ ਤੱਕ ਬਣ ਗਏ, ਐਮਪੀ ਤੱਕ ਬਣ ਗਏ, ਪਰ ਜਿਹੜਾ ਉਹਨਾਂ ਦਾ ਬਣਦਾ ਦਾਅਵਾ ਸੀ ਇੱਥੇ, ਜਾਂ ਉਹ ਜ਼ੋਰ ਮਾਰ ਕੇ ਜੋ ਮਰਜ਼ੀ ਕਰਾ ਸਕਦੇ ਸੀ, ਉਸ ਹਕੀਕਤ ਚ ਕਰਾ ਨਹੀਂ ਰਹੇ।
ਖਾ ਕੇ ਇੱਥੇ ਬਿਸਕੁਟ, ਕਰਾ ਕੇ ਕਮਰੇ ਫ੍ਰੀ ਦੇ ਬੁੱਕ ਬੁੱਕ ਡੱਕਾ ਨਹੀਂ ਤੋੜਿਆ। ਐਤਕੀ ਦਾ ਸੀਜ਼ਨ ਸੀਗਾ, ਕਣਕਾਂ ਬੀਜ ਲੈਣ ਦਿਓ।
ਅੱਛਾ,
ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਵੀ ਇਹ ਇਕੱਠ ਜਿਹੜਾ ਅੱਜ ਤੁਸੀਂ ਵੇਖਿਆ, ਇਹ ਟ੍ਰਿਪਲ ਤੋਂ ਵੀ ਗਾਂਹ ਟੱਪ ਜੂਗਾ।
ਤੇ ਫਿਰ ਇੱਥੇ ਚੀਕ ਨਿਕਲ ਜੂ।
ਤੁਹਾਨੂੰ ਮੈਂ ਸੜਕਾਂ ਜਾਮ ਵਿਖਾਊਂਗਾ, ਤੁਹਾਨੂੰ ਹਰ ਜ਼ਿਲ੍ਹੇ 'ਚ ਪ੍ਰੋਟੈਸਟ ਹੁੰਦਾ ਦਿਖਾਊਂਗਾ।
ਇਹ ਤਾਂ ਫਿਰ ਸਮਝ ਲੈਣਾ ਚਾਹੀਦਾ ਕਿਤੇ ਯੂਨੀਵਰਸਿਟੀ ਲੈਣਾ ਹੈ, ਚੰਡੀਗੜ੍ਹ ਨਾ ਲੈ ਕੇ ਚਲੇ ਜਾਣ।
ਆਮ ਆਦਮੀ ਪਾਰਟੀ ਦੇ ਐਮਪੀ ਐਮਐਲਏ ਇੱਥੇ ਆਏ, ਉਹਨਾਂ ਦਾ ਸਵਾਗਤ ਹੋਇਆ। ਪਰ ਦੁੱਖ ਇਸ ਗੱਲ ਦਾ, ਇੱਕ ਪਾਸੇ ਤੁਸੀਂ ਇੱਥੇ ਆ ਕੇ ਧਰਨੇ ਦੇ ਵਿੱਚ ਹਮਦਰਦੀ ਦਿਖਾ ਰਹੇ ਹੋ, ਦੂਜੇ ਪਾਸੇ ਤੁਹਾਡੀ ਸਟੇਟ ਦੀ ਪੁਲਿਸ ਪੰਜਾਬ ਨੰਬਰ ਗੱਡੀਆਂ ਨੂੰ ਮੋਹਾਲੀ ਦੇ ਵਿੱਚ ਰੋਕੀ ਜਾਂਦੀ ਆ। ਹੋਰ ਸਾਨੂੰ ਕੋਈ ਸ਼ੌਂਕ ਨਹੀਂ ਸੀ, ਸਾਨੂੰ ਕੋਈ ਏ ਕੇ ਸੰਤਾਲੀ ਨਾਲ ਪਿਆਰ ਨਹੀਂ ਸੀ। ਸਾਡਾ ਏ ਕੇ ਸੰਤਾਲੀ ਨਾਲ ਪਿਆਰ ਇਸ ਗੱਲ ਕਰਕੇ ਪੈਂਦਾ ਜਦੋਂ ਤੁਸੀਂ ਸਾਡੀਆਂ ਅੱਖਾਂ ਦੇ ਸਾਹਮਣੇ ਅਕਾਲ ਤਖਤ ਢਾਹ ਦੋਗੇ, ਤੇ ਜੇ ਉਦੋਂ ਵੀ ਅਸੀਂ ਏ ਕੇ ਸੰਤਾਲੀ ਨਾ ਚੱਕਾਂਗੇ ਤਾਂ ਫਿਰ ਲੱਖ ਦੀ ਲਾਹਨਤ ਆ ਸਾਡੇ, ਠੀਕ ਹੈ, ਆਪਦੇ ਆਪ ਤੇ ਹੋਣ ਤੇ, ਸਾਡੇ ਗੁਰੂ ਦੇ ਪੁੱਤਰ ਹੋਣ ਤੇ। ਇਸ ਯੂਨੀਵਰਸਿਟੀ ਤੇ ਦਾਅਵਾ ਸਾਡਾ, ਇਹ ਯੂਨੀਵਰਸਿਟੀ ਆ ਸਾਡੀ ਮਾਂ ਯੂਨੀਵਰਸਿਟੀ ਆ। ਹੁਣ ਅਸੀਂ ਇੱਥੇ ਇਕੱਠ ਕਰਕੇ ਕੀ ਲੈਣਾ ਸੀ? ਅਸੀਂ ਇਕੱਠ ਕਰਕੇ ਕੀ ਲੈਣਾ ਜੇ ਸੈਨੇਟ ਚੱਲੀ ਜਾਂਦੀ ਹੈ, ਸਿੰਡੀਕੇਟ ਚੱਲੀ ਜਾਂਦੀ ਆ, ਵਧੀਆ ਕੰਮ ਸਮੂਥਲੀ ਚੱਲੀ ਜਾਂਦਾ, ਤਾਂ ਅਸੀਂ ਯਾਰ ਕਮਲੇ ਆ ਲੋਕ। ਆ ਜਿੰਨੇ ਇੱਥੇ ਆਏ ਨਾ, ਵਿੱਚੋਂ ਨੱਬੇ ਪਰਸੈਂਟ ਕਣਕ ਆਪਦੀ ਵਿੱਚੇ ਛੱਡ ਕੇ ਆਏ ਆ। ਹਰਿਆਣੇ ਨੇ ਆਪਦੀ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ, ਸ਼ਿਮਲੇ ਨੇ ਆਪਦੀ ਸ਼ਿਮਲਾ ਯੂਨੀਵਰਸਿਟੀ ਬਣਾ ਲਈ, ਇਹ ਸਾਡੀ ਯੂਨੀਵਰਸਿਟੀ ਰਹਿ ਗਈ।
ਬਿਲਕੁਲ।
ਠੀਕ, ਉਹ ਤੋਂ ਬਾਅਦ ਸੈਂਟਰ ਨੇ ਵਿੱਚ ਹਿੱਸਾ ਰੱਖ ਲਿਆ ਸੱਠ ਪਰਸੈਂਟ ਦਾ। ਯਾਰ ਠੀਕ ਆ, ਜੇ ਸੈਂਟਰ ਦਿੰਦਾ, ਸਾਡੀਆਂ ਸਾਡੇ ਲੀਡਰ ਕੀ ਕਰੀ ਜਾਂਦੇ ਆ? ਉਹਨਾਂ ਨੂੰ ਕਹਿਣ ਵੀ ਸਾਡੀ ਸਟੇਟ ਦੀ ਯੂਨੀਵਰਸਿਟੀ ਆਏ। ਸਾਡਾ ਇਹਦੇ ਤੇ ਦਾਅਵਾ, ਪੰਜਾਬ ਆਜ਼ਾਦ ਸੀ, ਪੰਜਾਬ ਆਜ਼ਾਦ ਹੈ, ਪੰਜਾਬ ਆਜ਼ਾਦ ਰਹੂਗਾ। ਇਹਨੂੰ ਜਦੋਂ ਵੀ ਕੋਈ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਮੂੰਹ ਤੋੜਵਾਂ ਜਵਾਬ ਮਿਲੂਗਾ।
PANJAB UNIVERSITY Chandigarh ਦੇ ਵਿੱਚ ਜੋ ਵਿਵਾਦ ਚੱਲ ਰਿਹਾ, ਅਸਲ ਵਿੱਚ ਵਿਵਾਦ ਸ਼ੁਰੂ ਕਿੱਥੋਂ ਹੁੰਦਾ ਹੈ? ਇਹ ਕਦੋਂ ਖਾਕੀ ਨਿੱਕਰਾਂ ਦਾ ਇੱਥੇ ਹਮਲਾ ਹੁੰਦਾ ਹੈ, ਸਾਈਨਰ ਦੀਆਂ ਚੋਣਾਂ ਤੇ ਰੋਕ ਲੱਗਦੀ ਹੈ, ਤਮਾਮ ਬਹੁਤ ਸਾਰੇ ਮੁੱਦੇ ਹੈਗੇ ਆ। ਪਿੱਛੇ ਲੰਮਾ ਸਮਾਂ ਪ੍ਰਧਾਨਗੀ ਕੀਤੀ ਇੱਥੇ ਰੋਬਿਨ ਬਰਾੜ ਭਾਗਸਰ ਤੋਂ, ਜਿਹੜੇ ਕਿ ਅਕਾਲੀ ਦਲ, ਐਸਓਆਈ ਜਾਂ ਹੋਰ ਬੜੀਆਂ ਥਾਵਾਂ ਤੇ ਵਿਚਰੇ ਨੇ, ਤੇ ਉਹ ਸਾਡੇ ਨਾਲ ਮੌਜੂਦ ਹੈਗੇ ਨੇ। ਜਦੋਂ ਤੁਸੀਂ ਪ੍ਰਧਾਨ ਸੀ ਰੋਬਿਨ ਜੀ, ਉਦੋਂ ਇੱਥੇ ਸਭ ਤੋਂ ਪਹਿਲਾਂ ਰੌਲਾ ਪੈਂਦਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਰੌਲਾ ਪੈਂਦਾ, ਉਦੋਂ ਖਾਕੀ ਨਿੱਕਰ ਦਾ ਹਮਲਾ ਹੋਣਾ ਸ਼ੁਰੂ ਹੋ ਗਿਆ ਸੀ।
ਦੋ ਹਜ਼ਾਰ ਇੱਕੀ ਦੇ ਵਿੱਚ ਸੈਨੇਟ ਦੀਆਂ ਚੋਣਾਂ ਹੋਣੀਆਂ ਸੀ, ਦੋ ਹਜ਼ਾਰ ਇੱਕੀ ਦੇ ਵਿੱਚ ਸੈਨੇਟ ਦੀਆਂ ਚੋਣਾਂ ਹੋਣੀਆਂ ਸੀ, ਤਾਂ ਉਦੋਂ ਵੀ ਅਸੀਂ, ਮਤਲਬ ਮੈਂ ਐਸਓਆਈ ਦਾ ਨੈਸ਼ਨਲ ਪ੍ਰਧਾਨ ਸੀ, ਉਦੋਂ ਅਸੀਂ ਇੱਥੇ ਵੀਸੀ ਆਫਿਸ ਦੇ ਅੱਗੇ ਪੂਰਾ ਵੱਡਾ ਪ੍ਰੋਟੈਸਟ ਕੀਤਾ ਸੀਗਾ ਤੇ ਅਸੀਂ ਧਰਨਾ ਵੀ ਲਾਇਆ ਸੀ ਵੀ ਇਹ ਸੈਨੇਟ ਦੀਆਂ ਚੋਣਾਂ ਕਰਾਈਆਂ ਜਾਣ।
ਅੱਛਾ, ਦੋ ਹਜ਼ਾਰ ਇੱਕੀ ਚ।
ਤਾਂ ਉਸ ਧਰਨੇ ਦੇ ਵਿੱਚ ਮੁੜ ਕੇ ਸਾਰੀਆਂ ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਜਿਹੜੇ ਸੈਨੇਟ ਲੜਨਾ ਚਾਹੁੰਦੇ ਆ, ਉਹ ਵੀ ਨੌਜਵਾਨ ਆ ਗਏ ਸੀ, ਤਾਂ ਉਹ ਧਰਨਾ ਸਾਡਾ ਕਾਫੀ ਲੰਬਾ ਟਾਈਮ ਚੱਲਿਆ ਸੀ।
ਤੇ ਉਸ ਤੋਂ ਬਾਅਦ ਮਤਲਬ ਸਾਨੂੰ ਡੇਟ ਮਿਲੀ ਸੀਗੀ, ਤੇ ਉਹੀ ਕੰਮ ਅੱਜ ਚਾਰ ਸਾਲ ਬਾਅਦ, ਈਵਨ ਕਿ ਪੰਜ ਸਾਲ ਬਾਅਦ ਉਹੀ ਕੰਮ ਫੇਰ ਕਰਤਾ। ਉਹ ਦੁਬਾਰਾ ਫੇਰ ਸੈਨੇਟ ਦੀਆਂ ਚੋਣਾਂ ਭੰਗ ਕਰ ਦਿੱਤੀਆਂ ਗਈਆਂ, ਨੋਟੀਫਿਕੇਸ਼ਨ ਕੱਢ ਦਿੱਤਾ ਗਿਆ ਕਿ ਸੈਨੇਟ ਭੰਗ ਹੋ ਗਈ ਆ। ਤੇ ਉਹਦੇ ਦੁਬਾਰਾ ਫੇਰ ਸਾਰੇ PANJAB UNIVERSITY ਦੇ ਨੌਜਵਾਨ, ਜਿੰਨੀਆਂ ਵਿਦਿਆਰਥੀ ਜਥੇਬੰਦੀਆਂ, ਜਿੰਨੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, PANJAB UNIVERSITY ਨੂੰ ਪਿਆਰ ਕਰਨ ਵਾਲੇ ਆ, ਜੋ ਸੈਨੇਟ ਨੂੰ ਇਲੈਕਸ਼ਨ ਲੜਨਾ ਚਾਹੁੰਦੇ ਆ, ਉਹ ਦੁਬਾਰਾ ਫੇਰ ਅੱਜ ਇਕੱਠੇ ਹੋਏ, ਉਹਨਾਂ ਨੇ ਕਾਲ ਕੀਤੀ।
ਪੰਜਾਬ ਦੀ ਕੋਈ ਵੀ ਅਨਮੋਲ ਚੀਜ਼ ਹੁੰਦੀ ਹੈ, ਚਾਹੇ ਚੰਡੀਗੜ੍ਹ ਸੀ, ਯੂਨੀਵਰਸਿਟੀ ਜਾਂ ਹੋਰ ਤਮਾਮ ਚੀਜ਼ਾਂ, ਉਹਨਾਂ ਤੇ ਵਾਰ-ਵਾਰ ਹਮਲੇ ਹੋ ਰਹੇ ਤੇ ਇੱਕ ਇੱਕ ਕਰਕੇ ਖੋਇਆ ਜਾ ਰਿਹਾ। ਬਹੁਤ ਪਹਿਲਾਂ ਲੋਕ ਘੱਟ ਬੋਲੇ, ਅੱਜ ਤਾਂ ਵੈਸੇ ਬਹੁਤ ਘੱਟ ਵੱਡਾ ਹੋ ਗਿਆ ਇੱਥੇ ਜੇ ਵੇਖੀਏ ਤਾਂ, ਪਰ ਪਹਿਲਾਂ ਬੋਲ ਨਹੀਂ ਰਹੇ ਲੋਕ।
ਮੈਨੂੰ ਇੱਕ ਗੱਲ ਦੀ ਹਮੇਸ਼ਾ ਸਮਝ ਨਹੀਂ ਆਈ, ਮੇਰਾ ਮੈਨੂੰ ਮੈਨੂੰ ਦੁੱਖ ਆ। ਮੈਂ ਦਿੱਲੀ ਨੂੰ ਗੱਲ ਇੱਕ ਪੁੱਛਣੀ ਚਾਹਣਾ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਅੱਸੀ ਪਰਸੈਂਟ ਕੁਰਬਾਨੀਆਂ ਸਾਡੀਆਂ, ਫਾਂਸੀਆਂ ਦੇ ਰੱਸਿਆਂ ਨੂੰ ਚੁੰਮਿਆ ਸਾਡੇ ਪੰਜਾਬੀਆਂ ਨੇ। ਜਦੋਂ ਦੇਸ਼ ਤੇ ਭੀੜ ਪਈ, ਇਕਨੋਮਿਕ ਕ੍ਰਾਈਸਿਸ ਆਇਆ, ਤਾਂ ਪ੍ਰਧਾਨ ਮੰਤਰੀ ਨੇ ਆਵਾਜ਼ ਮਾਰੀ ਕਿ ਦੇਸ਼ ਨੂੰ ਸੋਨੇ ਦੀ ਲੋੜ ਆ, ਤਾਂ ਸਾਡੇ ਪੰਜਾਬੀਆਂ ਨੇ ਸਭ ਤੋਂ ਵੱਧ ਸੋਨਾ ਇਕੱਠਾ ਕਰਕੇ ਦਿੱਤਾ।
ਸਾਡੀਆਂ ਮਾਵਾਂ ਨੇ ਕੰਨ ਖਾਲੇ।
ਸਾਡੀਆਂ ਮਾਵਾਂ ਨੇ ਕੰਨਾਂ ਦੀਆਂ ਵਾਲੀਆਂ ਤੱਕ ਦਾਨ ਕਰਤੀਆਂ ਵੀ ਪਹਿਲਾਂ ਦੇਸ਼ ਬਚਾਓ। ਉਸ ਤੋਂ ਬਾਅਦ ਜੇ ਹਰੀ ਕ੍ਰਾਂਤੀ ਦੀ ਗੱਲ ਹੈ, ਜੇ ਦੇਸ਼ ਨੂੰ ਅਮਰੀਕਾ ਵਰਗੇ ਦੇਸ਼ ਅੱਗੇ ਹੱਥ ਅੱਡਣਾ ਪਿਆ ਕਣਕ ਲਈ, ਤਾਂ ਅਸੀਂ ਹਰੀ ਕ੍ਰਾਂਤੀ ਲਿਆ ਕੇ ਦੇਸ਼ ਦਾ ਢਿੱਡ ਭਰਿਆ। ਉਸ ਤੋਂ ਬਾਅਦ ਫੈਡਰਲਿਜ਼ਮ ਦੀ ਗੱਲ ਚੱਲੀ, ਉਹਦੇ ਖਿਲਾਫ ਸਾਡੇ ਤੋਂ ਸਾਡਾ ਸਾਡਾ ਸਿੱਖ ਕੌਮ ਦਾ ਮਹਾਨ ਜਰਨੈਲ ਖੋਹ ਲਿਆ। ਉਸ ਲੜਾਈ ਤੋਂ ਬਾਅਦ ਚੁਰਾਸੀ ਵਿੱਚ ਸਾਡੇ ਨਾਲ ਕੀ ਕੁਝ ਵਾਪਰਿਆ, ਦਸ ਸਾਲ ਅਸੀਂ ਸੰਤਾਪ ਹੰਢਾਇਆ। ਉਹ ਉਹ ਤੁਸੀਂ ਸਾਰਿਆਂ ਨੇ ਦੇਖਿਆ ਕਿਵੇਂ ਸਾਡੇ ਫੁੱਲਾਂ ਵਰਗੇ ਨੌਜਵਾਨ ਖੱਪਰਿਆਂ ਨਾਲ ਖਹਿ ਗਏ, ਕਿਵੇਂ ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਕਿਵੇਂ ਸਾਡੀਆਂ ਭੈਣਾਂ ਦੀ ਪੱਤ ਲੁੱਟੀ ਗਈ, ਉਹ ਸਾਰਿਆਂ ਨੇ ਵੇਖਿਆ। ਉਸ ਤੋਂ ਬਾਅਦ ਜੇ ਅਸੀਂ ਪੰਜਾਬ ਦੁਬਾਰਾ ਪੈਰਾਂ ਸਿਰ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਸਾਡੇ ਖੇਤੀ ਕਾਨੂੰਨ ਲਿਆ ਕੇ ਸਾਡੇ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਜੇ ਉਹ ਉਹ ਵੀ ਸਾਨੂੰ ਸਾਲ ਭਰ ਸੰਘਰਸ਼ ਕਰਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰਵਾ ਕੇ ਅਸੀਂ ਉਹ ਅੰਦੋਲਨ ਵਾਪ ਜਿੱਤ ਕੇ ਵਾਪਸ ਆਏ, ਤਾਂ ਸਾਡੀ ਧਰਤੀ ਮਾਂ ਨੂੰ ਪੈ ਗਏ, ਸਾਡੀ ਜ਼ਮੀਨਾਂ ਨੂੰ ਪੈ ਗਏ। ਜੇ ਜ਼ਮੀਨਾਂ ਤੋਂ ਬਾਅਦ ਜੇ ਜ਼ਮੀਨਾਂ ਵਾਲੇ ਕੰਮ ਤੇ ਅਸੀਂ ਫਤਿਹ, ਫਿਰ ਸਾਡੇ ਪਾਣੀ ਨੂੰ ਪੈ ਗਏ। ਜੇ ਪਾਣੀ ਲਈ ਅਸੀਂ ਸੰਘਰਸ਼ ਕੀਤਾ, ਹੁਣ ਸਾਡੀ ਵਿੱਦਿਆ ਜਿਹੜੀ ਅਸੀਂ ਕਹਿੰਦੇ ਆ, ਇੱਕ ਸਾਡੀ ਮਾਂ ਜਨਮ ਦੇਣ ਵਾਲੀ ਆ, ਇੱਕ ਮਾਂ ਵਿੱਦਿਆ ਦੇਣ ਵਾਲੀ ਆ, ਜਿਹੜੀ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਅੱਜ ਤੁਸੀਂ ਪੱਤਰਕਾਰ ਬਣੇ, ਮੈਂ ਤੁਹਾਡੇ ਸਾਹਮਣੇ ਬੋਲ ਰਿਹਾ। ਅਸੀਂ ਸਮਾਜ ਦੇ ਵਿੱਚ ਵਿਚਰਦੇ ਆ, ਅਸੀਂ ਆਰਥਿਕ ਤੌਰ ਤੇ ਮਜ਼ਬੂਤ ਹੁੰਨੇ ਆ। ਇਹ ਮਾਂ ਨੇ ਸਾਨੂੰ ਬਹੁਤ ਕੁਝ ਦਿੱਤਾ, ਪੜ੍ਹਾਈ ਸਾਨੂੰ ਬਹੁਤ ਕੁਝ ਦਿੰਦੀ ਆ। ਹੁਣ ਸਾਡੀ ਮਾਂ ਨੂੰ ਸਾਡੇ ਤੋਂ ਖੋਹਣ ਆ ਗਏ। ਮੈਂ ਸਮਝਦਾ ਵੀ ਇਹ ਕਿੰਨਾ ਕੁ ਚਿਰ ਚੱਲੂਗਾ? ਸਾਡੇ ਤੋਂ ਕੀ ਗੁਨਾਹ ਹੋ ਗਿਆ ਪੰਜਾਬ ਤੋਂ, ਕੀ ਗੁਨਾਹ ਹੋ ਗਿਆ ਸਾਡੇ ਪੰਜਾਬੀਆਂ ਤੋਂ, ਅਸੀਂ ਕੀ ਨਹੀਂ ਕੀਤਾ ਭਾਰਤ ਲਈ? ਠੀਕ, ਅਸੀਂ ਦੱਸੋ ਜਾਂਦਾ ਤੁਸੀਂ ਦੂਜੀਆਂ ਸਟੇਟਾਂ ਨਾਲੋਂ ਸਭ ਤੋਂ ਵੱਧ, ਮੈਂ ਤੁਹਾਨੂੰ ਕਿੰਨੀਆਂ ਗੱਲਾਂ ਗਿਣਾਤੀਆਂ। ਹਮੇਸ਼ਾ ਪੰਜਾਬ ਨੇ ਆਪਦਾ ਸਹੀ ਫਰਜ਼ ਨਿਭਾਇਆ ਵੀ ਅਸੀਂ ਇਸ ਦੇਸ਼ ਦੇ ਵਿੱਚ ਆ, ਪਰ ਜਦੋਂ ਵੀ ਕਦੇ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੀ ਹੋਇਆ, ਅੱਜ ਤੱਕ ਆ ਤੁਹਾਡੇ ਸਾਹਮਣੇ ਆ। ਇਸੇ ਦਾ ਨਤੀਜਾ ਕਿ ਅੱਜ ਪੰਜਾਬ ਦੇ ਹਰ ਘਰ ਦੇ ਵਿੱਚੋਂ ਸਾਡੀ ਭੈਣ, ਸਾਡਾ ਭਰਾ ਹੁੰਮ ਹੁਮਾ ਕੇ ਚੰਡੀਗੜ੍ਹ ਪਹੁੰਚਿਆ। ਬਾਰਡਰ ਸੀਲ ਕਰਦੇ, ਹੋਰ ਛੱਡੋ, ਚੰਡੀਗੜ੍ਹ ਪੁਲਿਸ ਨੇ ਤਾਂ ਕਰਨੇ ਹੀ ਕਰਨੇ ਸੀ, ਪੰਜਾਬ ਪੁਲਿਸ ਵੀ ਬਾਰਡਰ ਸੀਲ ਕਰੀ ਜਾਂਦੀ ਹੈ ਸਾਡੇ।
ਹਾਂ, ਇੱਥੇ ਬੜੀ ਹੈਰਾਨਗੀ ਦੀ ਗੱਲ ਹੋਈ ਨਾ, ਇੱਕ ਪਾਸੇ ਉਹਨਾਂ ਦੇ ਲੀਡਰ ਆਉਂਦੇ, ਉਹ ਕਹਿੰਦੇ ਕਿ ਤੁਹਾਡੇ ਨਾਲ ਆ, ਅਸੀਂ ਕਿਸੇ ਵੀ ਤਰੀਕੇ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਦੂਜੇ ਪਾਸੇ ਵੈਰੀਫਾਈ ਕਰਕੇ ਗੱਡੀਆਂ ਜਿਹੜੀਆਂ ਖਰੜ, ਮੋਹਾਲੀ ਜਾਂ ਕਿੱਥੇ ਵੀ।
ਮੈਂ ਉਹੀ ਕਹਿਣਾ, ਉਹਨਾਂ ਦੇ ਲੀਡਰ ਇੱਥੇ ਆਏ, ਉਹਨਾਂ ਦਾ ਸਨਮਾਨ ਇੱਥੇ ਜੀ ਆਇਆਂ ਨੂੰ ਆਖਿਆ ਗਿਆ ਵੀ ਯਾਰ ਇੱਥੇ ਇਹਨਾਂ ਨੇ ਫੈਸਲਾ ਕੀਤਾ ਸੀ ਵੀ ਜੋ ਵੀ ਜਥੇਬੰਦੀ ਆਉਂਦੀ ਹੈ, ਚਾਹੇ ਕਿਸਾਨ ਜਥੇਬੰਦੀ ਆ, ਚਾਹੇ ਮਜ਼ਦੂਰ ਜਥੇਬੰਦੀ ਆ, ਚਾਹੇ ਸਟੂਡੈਂਟ ਜਥੇਬੰਦੀ ਆ, ਜੋ ਵੀ ਇੱਥੇ ਆਊਗਾ ਅਸੀਂ ਉਹਦਾ ਸਵਾਗਤ ਕਰਾਂਗੇ। ਇੱਥੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਆਏ, ਉਹਨਾਂ ਦਾ ਸਵਾਗਤ ਹੋਇਆ। ਆਮ ਆਦਮੀ ਪਾਰਟੀ ਦੇ ਐਮਪੀ ਐਮਐਲਏ ਇੱਥੇ ਆਏ, ਉਹਨਾਂ ਦਾ ਸਵਾਗਤ ਹੋਇਆ।
ਪਰ ਦੁੱਖ ਇਸ ਗੱਲ ਦਾ, ਇੱਕ ਪਾਸੇ ਤੁਸੀਂ ਇੱਥੇ ਆ ਕੇ ਧਰਨੇ ਦੇ ਵਿੱਚ ਹਮਦਰਦੀ ਦਿਖਾ ਰਹੇ ਹੋ, ਦੂਜੇ ਪਾਸੇ ਤੁਹਾਡੀ ਸਟੇਟ ਦੀ ਪੁਲਿਸ ਪੰਜਾਬ ਨੰਬਰ ਗੱਡੀਆਂ ਨੂੰ ਮੋਹਾਲੀ ਦੇ ਵਿੱਚ ਰੋਕੀ ਜਾਂਦੀ ਆ। ਚੰਡੀਗੜ੍ਹ ਰੋਕੇ ਨਹੀਂ, ਸਾਨੂੰ ਯੂਟੀ ਆ, ਰੋਕ ਸਕਦੇ ਆ। PANJAB UNIVERSITY ਨੂੰ ਤੁਸੀਂ ਛਾਉਣੀ ਬਣਾਤਾ, ਵੀਹ ਵੀਹ ਫੁੱਟ ਦੇ ਬਾਹਰ ਤੁਸੀਂ ਹਰ ਕੰਧ ਦੇ ਨਾਲ ਇੱਕ ਇੱਕ ਮੁਲਾਜ਼ਮ ਖੜਾ ਕਰਤਾ, ਕੀੜੀ ਤੁਸੀਂ ਟੱਪਣ ਨਹੀਂ ਦਿੱਤੀ। ਉਹ ਤਾਂ ਸਾਡੇ ਨੌਜਵਾਨ, ਸੰਘਰਸ਼ੀ ਨੌਜਵਾਨ ਜਿਹੜੇ ਪੰਜਾਬ ਦੇ ਵਿੱਚੋਂ ਚੱਲ ਕੇ ਆਏ ਸੀਗੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਥਾਪੜਾ, ਜਿਨ੍ਹਾਂ ਨੇ ਅੱਜ ਸਾਬਤ ਕਰਤਾ ਕਿ ਅਸੀਂ ਉਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰਾਂ, ਜਿਹਦੇ ਇੱਕ ਥਾਪੜੇ ਨਾਲ ਮੁਗਲੀਆ ਸਲਤਨਤ ਦੀ ਅਸੀਂ ਇੱਟ ਨਾਲ ਇੱਟ ਖੜਕਾਤੀ, ਜਿਹਨੇ ਸਵਾ ਲੱਖ ਨਾਲ ਇੱਕ ਲੜਾਇਆ, ਇਹ ਅੱਜ ਉਹਨਾਂ ਨੇ ਇਸ ਗੱਲ ਦੀ ਗਵਾਹੀ ਭਰੀ ਆ। ਬੈਰੀਗੇਟ ਪੱਟ ਕੇ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਦੀ ਹਿੱਕ ਤੇ ਨੱਚ ਕੇ, ਹਿੱਕ ਤੇ ਅੱਗ ਬਾਲ ਕੇ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਇਕੱਠੇ ਹੋਏ ਆ।
ਬਿਲਕੁਲ ਬਾਈ, ਇਹ ਮਤਲਬ ਠੀਕ ਹੈ, ਜਦੋਂ ਜਿਵੇਂ ਤੁਸੀਂ ਕਿਹਾ ਸੀਗਾ ਚੀਕਾਂ ਕਢਾਉਣੀਆਂ ਪਈਆਂ, ਕੁਛ ਸਮਾਂ ਤਾਂ ਅਸੀਂ ਇਕੱਠੇ ਹੋ ਕੇ ਚੀਕ ਕਢਾ ਲੈਂਦੇ ਹਾਂ, ਪਰ ਇਹ ਪੱਕੀਆਂ ਚੀਕਾਂ ਕਢਾਉਣ ਵਾਲਾ ਮਸਲਾ ਹੱਲ ਕਿਉਂ ਨਹੀਂ ਕਰਦੇ ਗੇ ਅਸੀਂ? ਫਿਰ ਬੜੀ ਛੇਤੀ ਅਸੀਂ ਵੱਖ-ਵੱਖ ਹੋਏ ਨੇ, ਕਿਉਂਕਿ ਮੈਨੂੰ ਐਂ ਕੁਛ ਵੀ ਐਵੇਂ ਹੀ ਲੱਗਦਾ, ਮਾਫ ਕਰਨਾ, ਇੱਥੇ ਬਹੁਤ ਸਾਰੇ ਲੋਕ ਇਦਾਂ ਦੇ ਵੀ ਹੁੰਦੇ ਨੇ ਜਿਹੜੇ ਅਗਲਾ ਕਹਿੰਦਾ ਯਾਰ ਸਟੋਰੀ ਸਟਾਰੀ ਵਧੀਆ ਚੱਲ ਜੂਗੀ, ਕਈ ਉਸ ਕਰਕੇ ਵੀ ਆ ਜਾਂਦੇ। ਇਹ ਚੀਜ਼ ਤੋਂ ਹਟ ਕੇ ਸਾਨੂੰ ਜਿਹੜੀ ਸਾਡੀ ਸਹੀ ਹੋਂਦ ਦੀ ਲੜਾਈ ਆ, ਉਸ ਲੜਾਈ ਵੱਲ ਪੱਕੇ ਕਿਉਂ ਨਹੀਂ ਕੁੱਦ ਜਾਂਦੇ ਅਸੀਂ ਕਿ ਇੱਕ ਮੋਰਚਾ ਲੱਗੇ ਥੋੜਾ ਲੰਮਾ ਜਾ ਸਕਦਾ, ਪਰ ਪਤਾ ਲੱਗ ਜਾਏ ਸੈਂਟਰ ਨੂੰ ਭਾਈ ਇਹ ਪਿੱਛੇ ਹਟਣ ਵਾਲੀ ਕੌਮ ਤਾਂ ਹੈ ਨਹੀਂਗੀ, ਕਿਉਂਕਿ ਸਾਡਾ ਤਾਂ ਇਤਿਹਾਸ ਬਹੁਤ ਲੰਮਾ ਤੇ ਇਦਾਂ ਹੀ ਚੱਲਦਾ ਆਉਂਦਾ।
ਦੇਖੋ, ਸਟੋਰੀਆਂ ਵਾਲਿਆਂ ਦਾ ਵੀ ਆਪਦਾ, ਉਹ ਇੱਥੇ ਆਉਂਦੇ ਆ, ਸਟੋਰੀ ਪਾਉਂਦੇ ਆ, ਘਰੇ ਬੈਠੇ ਲੋਕਾਂ ਨੂੰ ਅੰਦੋਲਨ ਦਾ ਪਤਾ ਤਾਂ ਹੈਗਾ। ਜਿਵੇਂ ਕਹਿੰਦੇ ਨਾ ਪੁਲਿਸ ਹੁੰਦੀ ਆ, ਫਿਰ ਫੌਜ ਹੁੰਦੀ ਆ, ਫਿਰ ਕਮਾਂਡੋ ਫੋਰਸ ਹੁੰਦੀ ਆ, ਉਵੇਂ ਕਈ ਸਟੋਰੀ ਪਾਉਣ ਲਈ ਆਉਂਦੇ ਆ, ਕਈ ਸੰਘਰਸ਼ ਦੇ ਵਿੱਚ ਦਿਨ ਲਾਉਣ ਲਈ ਆਉਂਦੇ ਆ, ਕਈ ਆਪਦੀ ਜ਼ਿੰਦਗੀ ਮੌਤ ਨੂੰ ਦਾਅ ਤੇ ਲਾ ਕੇ ਆਉਂਦੇ, ਘਰੇ ਕਹਿ ਕੇ ਆਉਂਦੇ ਵਿੱਚ ਰੋਟੀ ਆਏ ਤੋਂ ਹੀ ਪਕਾਇਓ, ਕੀ ਪਤਾ ਅੱਜ ਜੇਲ੍ਹ 'ਚ ਜਾਣਾ ਪੈ ਜੇ ਕਿ ਪਤਾ ਨਹੀਂ ਕੀ ਸਾਡੇ ਨਾਲ ਹੋ ਜੇ। ਸੋ ਇਸ ਕਰਕੇ ਹਰ ਇਹ ਮਤਲਬ ਹਰ ਇੱਕ ਬੰਦੇ ਦਾ ਇੱਥੇ ਆਉਣ ਤੇ ਸਵਾਗਤ ਹੀ ਆ, ਜਿਹੜਾ ਵੀ ਆਉਂਦਾ, ਚਾਹੇ ਸਟੋਰੀ ਪਾਉਣ ਆਉਂਦਾ, ਚਾਹੇ ਸੰਘਰਸ਼ ਦੇ ਵਿੱਚ ਕੁੱਦਣ ਆਉਂਦਾ। ਪਰ ਇਹ ਮੈਂ ਇੱਕ ਗੱਲ ਸਮਝਦਾ, ਜੇ ਅਸੀਂ ਪੰਜਾਬ ਦੇ ਖਿਲਾਫ ਚੱਲਦੀ ਕਲਮ ਨੂੰ ਰੋਕਣਾ, ਜਿਹੜੀ ਹਮੇਸ਼ਾ ਪੰਜਾਬ ਦੇ ਖਿਲਾਫ ਉੱਠਦੀ ਹੈ, ਜੇ ਉਹਨੂੰ ਰੋਕਣਾ, ਉਹਦੇ ਲਈ ਇੱਕੋ ਹੀ ਹੱਲ ਹੈ, ਸਾਨੂੰ ਇੱਕ ਕਾਲ ਦੇਣੀ ਪਊਗੀ ਸਾਰੇ ਪੰਜਾਬ ਦੇ ਵਿੱਚ ਵੱਡੀ, ਤੇ ਕਾਲ ਦੇਣੀ ਪਊਗੀ ਤੇ ਹਰ ਪੰਜਾਬੀ ਨੂੰ ਇਹ ਕਹਿਣਾ ਪਊਗਾ ਕਿ ਹਰ ਘਰ ਦੇ ਵਿੱਚੋਂ ਇੱਕ ਨੌਜਵਾਨ ਜਾਂ ਇੱਕ ਬੀਬੀ ਚੱਲ ਕੇ ਚੰਡੀਗੜ੍ਹ ਜਾਂ ਮੋਹਾਲੀ ਜਿੱਥੇ ਵੀ ਇਕੱਠ ਰੱਖਦੇ ਉੱਥੇ ਆਓ। ਤਿੰਨ ਕਰੋੜ ਦੀ ਆਬਾਦੀ ਹੈ, ਤਿੰਨ ਲੱਖ ਬੰਦਾ ਸਾਨੂੰ ਧਰਤੀ ਤੇ ਇੱਥੇ ਚੰਡੀਗੜ੍ਹ ਤੇ ਲਿਆਉਣਾ ਪੈਣਾ, ਚਾਹੇ ਸਾਨੂੰ ਮੋਹਾਲੀ ਲਿਆਉਣਾ ਪਵੇ, ਤਾਂ ਕਿ ਸੈਂਟਰ ਤੇ ਸਰਕਾਰ, ਚਾਹੇ ਸਟੇਟ, ਕੋਈ ਵੀ ਸਰਕਾਰ ਹੋਵੇ ਸੈਂਟਰ ਦੇ ਵਿੱਚ, ਉਹਨੂੰ ਇਹ ਪਤਾ ਲੱਗ ਜੇ ਵੀ ਜੇ ਅਸੀਂ ਅੱਜ ਤੋਂ ਬਾਅਦ ਕਲਮ ਦੁਬਾਰਾ ਕੋਈ ਗਲਤ ਫੈਸਲਾ ਪੰਜਾਬ ਲਈ ਕੀਤਾ, ਸਾਡੇ ਨਾਲ ਉਦਣ ਵਾਲੀ ਹੋਊਗੀ। ਇਹ ਉਦਣ ਵਾਲੀ ਸਾਨੂੰ ਇੱਕ ਦਿਨ ਕਰਕੇ ਵਿਖਾਉਣੀ ਪੈਣੀ ਆ।
ਹੂੰ
ਪਿੰਡਾਂ 'ਚ ਕਹਾਵਤ ਆ, ਅਗਲਾ ਕਹਿੰਦਾ ਕਾਕਾ ਆਹ ਕੰਮ ਕਰਨ ਤਾਂ ਲੱਗਿਆ, ਤੇਰੇ ਨਾਲ ਹੋਊ ਉਦਣ ਵਾਲੀ। ਉਦਣ ਵਾਲੀ ਤੋਂ ਡਰਦਾ ਅਗਲਾ ਕੰਮ ਨਹੀਂ ਕਰਦਾ। ਇੱਕ ਵਾਰੀ ਇਹਨੂੰ ਇਹਨਾਂ ਨੂੰ ਕੀੜੀ ਵਾਲਾ ਭੌਣ ਵਿਖਾਉਣਾ ਪੈਣਾ। ਮੈਂ ਇਹ ਗੱਲ ਤੁਹਾਨੂੰ ਵਾਰ-ਵਾਰ ਕਹਿਣਾ, ਸਾਨੂੰ ਇਸ ਚੀਜ਼ ਤੇ ਜ਼ੋਰ ਦੇਣਾ ਪੈਣਾ। ਅੱਜ
ਤੁਹਾਨੂੰ ਐ ਲੱਗਦਾ ਕਿ ਜੀ ਉਹ ਉਦਾਂ ਇਕੱਠ ਮਾਰ ਲੈਂਦੇ ਆ ਤੇ ਪੱਕੇ ਤੌਰ ਤੇ ਹੋਰ ਮਸਲਿਆਂ ਦਾ ਹੱਲ ਵੀ ਨਾਲ ਹੀ ਆ?
ਨਹੀਂ, ਉਹ ਉਹਦੇ ਨਾਲ ਕੀ ਹੋਊਗਾ? ਉਹਦੇ ਨਾਲ ਜਿਹੜੀਆਂ ਕਲਮਾਂ ਵਾਰ-ਵਾਰ ਸਾਨੂੰ ਮਤਲਬ ਸੂਈਆਂ ਚਬੋ ਚਬੋ ਚੈੱਕ ਕਰਦੀਆਂ ਵੀ ਇਹਨਾਂ ਦੀ ਅਣਖ ਜਿਉਂਦੀ ਹੈ, ਗੈਰਤ ਜਿਉਂਦੀ ਹੈ, ਇਹਨਾਂ 'ਚ ਕਰੰਟ ਬਾਕੀ ਹੈਗਾ, ਉਹਨਾਂ ਨੂੰ ਇਹ ਪਤਾ ਲੱਗ ਜੂ ਵੀ ਇਹਨਾਂ 'ਚ ਕਰੰਟ ਪੂਰਾ ਹੈ, ਇਹ ਆਪਦੇ ਗੁਰੂਆਂ ਪੀਰਾਂ ਦੇ ਸਿਧਾਂਤ ਤੇ ਚੱਲਦੇ ਆ। ਇਹ ਜ਼ੁਲਮ ਦੇ ਖਿਲਾਫ ਬੋਲਦੇ ਵੀ ਆ, ਖੜਦੇ ਵੀ ਆ, ਅੜਦੇ ਵੀ ਆ, ਲੜਦੇ ਵੀ ਆ। ਤਾਂ ਉਹਨਾਂ ਨੂੰ ਇਹ ਚੈੱਕ ਹੋ ਜਾਊਗਾ ਵੀ ਹੁਣ ਇਹਨਾਂ ਨਾਲ ਪੰਗਾ ਨਾ ਲਈਏ। ਸੋਸ਼ਲ ਮੀਡੀਆ ਦੀ ਬਹੁਤ ਵੱਡੀ ਤਾਕਤ ਆ, ਤੁਹਾਡੇ ਪੱਤਰਕਾਰ ਵੀਰਾਂ ਦੀ ਬਹੁਤ ਵੱਡੀ ਤਾਕਤ ਆ। ਅੱਗੇ ਇੱਕ ਗੱਲ ਨੂੰ ਪਹੁੰਚਾਉਣ ਲਈ ਚੌਵੀ ਘੰਟੇ ਲੱਗ ਜਾਂਦੇ ਸੀ। ਅੱਜ ਘਟਨਾ ਵਾਪਰਦੀ ਸੀ, ਅਗਲੇ ਦਿਨ ਅਖਬਾਰ ਚ ਆਉਂਦੀ ਸੀ, ਤੜਕੇ ਲੋਕਾਂ ਤੱਕ ਪਹੁੰਚਦੀ ਸੀ, ਲੋ ਅਖਬਾਰ ਵੀ ਮੈਨੇਜ ਕਰ ਲਏ ਜਾਂਦੇ ਸੀ। ਹੁਣ ਸੋਸ਼ਲ ਮੀਡੀਆ ਨਾਲ ਇੱਥੇ ਕੋਈ ਘਟਨਾ ਵਾਪਰਦੀ ਆ ਤਾਂ ਨਾਲ ਦੀ ਨਾਲ ਸਾਰੇ ਪੰਜਾਬ ਦੇ ਵਿੱਚ ਅੱਗਾਂ ਨੂੰ ਗੱਲ ਫੈਲ ਜਾਂਦੀ ਹੈ, ਫਲਾਨੀ ਥਾਂ ਤੇ, ਫਲਾਨੀ ਜਗ੍ਹਾ ਤੇ ਫਲਾਨੇ ਇਨਸਾਨ ਦੇ ਨਾਲ ਧੱਕਾ ਕਰਤਾ। ਸੋ ਗੱਲ ਕਰਦਾ ਵੀ ਆਪਾਂ ਨੂੰ ਇੱਕ ਵਾਰੀ ਹੰਬਲਾ ਮਾਰਨਾ ਪੈਣਾ, ਉਹ ਅੱਜ ਮਾਰ ਲਓ, ਕੱਲ ਮਾਰ ਲਓ, ਪਰਸੋਂ ਮਾਰ ਲਓ, ਨਹੀਂ ਤੁਹਾਡੇ ਐਂ ਸੂਈਆਂ ਚੁੱਭਦੀਆਂ ਰਹਿਣਗੀਆਂ, ਤੁਹਾਡੀ ਅਣਖ ਚੈੱਕ ਹੁੰਦੀ ਰਹੂਗੀ। ਇਸੇ ਕਰਕੇ ਤਾਂ ਮੈਂ ਸਟਾਰਟਿੰਗ 'ਚ ਗੱਲ ਕਹੀ ਸੀ ਵੀ ਦੁੱਖ ਆਉਂਦਾ, ਅਸੀਂ ਸਭ ਕੁਝ ਆਪਦਾ ਕੀ ਨਹੀਂ ਕੀਤਾ ਸੰਤਾਲੀ ਤੋਂ ਲੈ ਕੇ ਹੁਣ ਤੱਕ ਅਸੀਂ, ਪਰ ਫਿਰ ਵੀ ਧੱਕਾ ਪੰਜਾਬ ਨਾਲ, ਧੱਕਾ ਪੰਜਾਬ ਨਾਲ।
ਬਾਈ, ਜਦੋਂ ਤੁਸੀਂ ਸੀਗੇ ਇੱਕੀ ਦੇ ਵਿੱਚ, ਜਦੋਂ ਇਹ ਕੁਝ ਹੋਇਆ, ਇਹ ਲੈ ਕੇ ਕੌਣ ਆਉਂਦਾ? ਇਹਦੇ ਪਿੱਛੇ ਪਾਲਿਸੀ ਹੈ ਕੀ ਆ? ਸੈਂਟਰ ਚਾਹੁੰਦਾ ਕੀ ਆ? ਮਤਲਬ ਕਿ ਇੱਕ ਇੱਕ ਕਰਕੇ, ਕਿਉਂਕਿ ਹੈ ਤੇ ਸਾਡੀ ਜ਼ਮੀਨੀ ਵਿਵਾਦ ਸੀਗਾ ਯੂਨੀਵਰਸਿਟੀ ਦੇ।
ਮੈਂ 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 ਵੀ ਤੁਹਾਨੂੰ ਇੱਕ ਸਵਾਲ ਕਰੂੰਗਾ, ਉਹਦਾ ਜਵਾਬ ਤੁਹਾਨੂੰ ਨਾਲ ਦੀ ਨਾਲ ਦੇਣਾ ਪਊ। ਆਪਾਂ ਲੋਕ ਸਭਾ ਨੂੰ ਸਹੀ ਮੰਨਦੇ ਹਾਂ? ਮੰਨਦੇ ਹਾਂ ਨਾ ਵੀ ਲੋਕ ਸਭਾ ਨੂੰ, ਰਾਜ ਸਭਾ ਨੂੰ ਵੀ ਸਹੀ ਮੰਨਦੇ ਹਾਂ, ਪੰਜਾਬ ਦੀ ਵਿਧਾਨ ਸਭਾ ਨੂੰ ਵੀ ਸਹੀ ਮੰਨਦੇ ਹਾਂ।
ਹਾਂ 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 ਹਾਂ, ਸਹੀ ਆ।
ਉਸੇ ਤਰ੍ਹਾਂ ਸਿੰਪਲ ਭਾਸ਼ਾ ਦੇ ਵਿੱਚ ਜਿਹੜੀ ਸੈਨੇਟ ਸਿੰਡੀਕੇਟ ਆ, ਉਹ ਯੂਨੀਵਰਸਿਟੀ ਦੀ ਲੋਕ ਸਭਾ ਤੇ ਰਾਜ ਸਭਾ। ਹੁਣ ਤੁਸੀਂ ਹਿਸਾਬ ਲਾਓ ਵੀ ਜੇ ਲੋਕ ਸਭਾ ਰਾਜ ਸਭਾ ਨੂੰ ਭੰਗ ਕਰਕੇ ਆਪਾਂ ਕਹਿ ਦਈਏ ਦੇਸ਼ ਦੇ ਵਿੱਚ ਰਾਸ਼ਟਰਪਤੀ ਰਾਜ ਲਾ ਦਾਂਗੇ, ਤਾਂ ਤਾਂ ਆਪਣਾ ਕੋਈ ਲੀਡਰ ਮਨਜ਼ੂਰ ਕਰੂਗਾ?
ਨਹੀਂ ਮਨਜ਼ੂਰ ਕਰਨਗੇ ਲੋਕ।
ਜੇ ਆਪਾਂ ਕਹਿ ਦਈਏ ਵਿਧਾਨ ਸਭਾ ਭੰਗ ਕਰਕੇ ਗਵਰਨਰੀ ਰਾਜ ਲੈ ਦੋ, ਕੋਈ ਲੀਡਰ ਮਨਜ਼ੂਰ ਕਰੂਗਾ? ਇਸੀ ਇਹੀ ਦੁੱਖ ਸਟੂਡੈਂਟਾਂ ਨੂੰ ਆ। ਉਹ ਕਹਿੰਦੇ ਜਦੋਂ ਸਾਡੀ ਗਵਰਨੈਂਸ ਬਾਡੀ ਹੈਗੀ ਆ, ਸਾਡਾ ਸਿੰਡੀਕੇਟ ਆ, ਸਾਡੇ ਕੋਲੇ ਸੈਨੇਟ ਆ, ਉਹਦੇ ਵਿੱਚ ਇਲੈਕਟਡ ਮੈਂਬਰ ਆਉਂਦੇ ਆ, ਸਟੂਡੈਂਟ ਆਪਦਾ ਆਪਦਾ ਰਿਪਰੈਜ਼ੈਂਟੇਟਿਵ ਇਲੈਕਟ ਕਰਦੇ ਆ, ਜਿਹੜੇ ਜਿਹੜੇ ਅਧਿਆਪਕ ਆ ਉਹ ਆਪਦਾ ਫੈਕਲਟੀਆਂ ਦੇ ਵਿੱਚੋਂ ਕਈ ਪ੍ਰੋਫੈਸਰ ਆਉਂਦੇ ਆ, ਉਹ ਫੈਸਲਾ ਕਰਦੇ ਆ ਵੀ PANJAB UNIVERSITY ਦੀ ਫੀਸ ਕਿਵੇਂ ਵਧੂਗੀ, PANJAB UNIVERSITY ਦੇ ਕਿਹੜੇ ਕਾਲਜ ਨੂੰ ਕੀ ਦੇਣ ਵਾਲਾ ਪਿਆ, ਜੋ ਵੀ ਇੱਥੋਂ ਦੀਆਂ ਯੂਨੀਵਰਸਿਟੀ ਨੂੰ ਟੈਕਲ ਕਰਨ ਵਾਲੀ। ਦੂਸਰੀ ਗੱਲ, ਇਸ ਯੂਨੀਵਰਸਿਟੀ ਤੇ ਦਾਅਵਾ ਸਾਡਾ ਹੈ। ਇਹ ਯੂਨੀਵਰਸਿਟੀ ਆ ਸਾਡੀ ਮਾਂ ਯੂਨੀਵਰਸਿਟੀ ਆ, ਇੱਥੋਂ ਅਸੀਂ ਪੜ੍ਹ ਕੇ ਅੱਜ ਤੁਹਾਡੇ ਸਾਹਮਣੇ ਬੋਲਣ ਜੋਗੇ ਹੋਏ ਆ। ਇੱਥੇ ਹਿਮਾਚਲ ਦਾ ਸਟੂਡੈਂਟ ਪੜ੍ਹਦਾ, ਇੱਥੇ ਹਰਿਆਣੇ ਦਾ ਸਟੂਡੈਂਟ ਪੜ੍ਹਦਾ, ਇੱਥੇ ਯੂਪੀ, ਬਿਹਾਰ, ਉੱਤਰਾਖੰਡ, ਜੰਮੂ, ਰਾਜਸਥਾਨ, ਅਸਾਮ, ਮਣੀਪੁਰ, ਈਵਨ ਸਾਊਥ ਦੇ ਸਟੂਡੈਂਟ ਆ ਕੇ ਪੜ੍ਹਦੇ ਆ, ਜੀ ਸਦਕੇ ਪੜ੍ਹਨ। ਪਰ ਜਿਹੜੇ ਇਹਦੇ ਐਫੀਲੇਟਡ ਦੋ ਸੌ ਦੇ ਕਰੀਬ ਕਾਲਜ ਆ, ਉਹਨਾਂ 'ਚ ਇਕੱਲੇ ਪੰਜਾਬ ਦੇ ਨੌਜਵਾਨ ਪੜ੍ਹਦੇ ਆ, ਪੰਜਾਬ ਦੇ ਮੁੰਡੇ ਕੁੜੀਆਂ ਪੜ੍ਹਦੇ ਆ। ਉਹਨਾਂ ਦੀਆਂ ਫੀਸਾਂ ਅਸੀਂ ਰੈਵਨਿਊ ਇਕੱਠਾ ਕਰਕੇ ਦਿੰਦੇ ਆ ਉਹਨਾਂ ਦੀਆਂ ਫੀਸਾਂ। ਇਸ ਯੂਨੀਵਰਸਿਟੀ ਤੇ ਦਾਅਵਾ ਸਾਡਾ ਹੈ। ਮੈਂ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰੂੰਗਾ, ਸੈਸ਼ਨ ਬੁਲਾਓ, ਉਹਦੇ ਵਿੱਚ ਮਤਾ ਲੈ ਕੇ ਆਓ, ਸਾਰੀਆਂ ਪਾਰਟੀਆਂ ਇਕੱਠੀਆਂ ਕਰੋ। ਇਹ PANJAB UNIVERSITY ਜਿਹੜੀ ਸੱਠ ਪਰਸੈਂਟ ਆਪਾਂ ਕਹਿੰਦੇ ਨਾ ਸੈਂਟਰ ਦਿੰਦੀ ਆ, ਨਹੀਂ ਲੋੜ ਸਾਨੂੰ ਸੈਂਟਰ ਦੀ। ਪੰਜਾਬ ਦੇ ਵਿੱਚ ਇੰਨੇ ਧਨਾਢ ਲੋਕ ਆ, ਸਾਨੂੰ ਸਾਡੇ ਗੁਰੂ ਸਾਹਿਬ ਨੇ ਫਲਸਫਾ ਦੇ ਕੇ ਗਏ ਆ ਦਸਵੰਧ ਕੱਢਣ ਦਾ। ਜੇ ਤੁਸੀਂ ਅੱਜ ਪੰਜਾਬੀਆਂ ਨੂੰ ਆਵਾਜ਼ ਮਾਰ ਦੋ ਨਾ ਕਿ ਪੰਜਾਬੀਓ ਸਾਡੀ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਸਾਡੀ ਵਿੱਦਿਆ ਖਤਰੇ 'ਚ ਹੈ, ਸਾਡੀ ਮਾਂ ਖਤਰੇ 'ਚ ਹੈ, ਜਿਹਨੇ ਸਾਡੇ ਬੱਚਿਆਂ ਨੂੰ ਪੜ੍ਹਾਉਣਾ ਉਹਦੇ ਵਿੱਚ ਕੋਈ ਹਿੰਦੂ ਦਾ ਬੱਚਾ, ਮੁਸਲਮਾਨ ਦਾ, ਸਿੱਖ ਦਾ, ਸਭ ਦਾ ਪੜ੍ਹਨਾ, ਧਰਮ ਨਹੀਂ ਵੇਖਿਆ ਜਾਂਦਾ।
ਧਰਮ ਨਹੀਂ ਵੇਖਿਆ ਜਾਂਦਾ, ਬਿਲਕੁਲ।
ਉਹਦੇ ਵਿੱਚ ਹਰ ਬੰਦਾ ਆਪਦਾ ਦਸਵੰਧ ਕੱਢਣ ਨੂੰ ਤਿਆਰ ਹੋ ਜਾਊਗਾ। ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਸਿੱਖ ਧਨਾਢ ਬੈਠੇ ਆ, ਕਈ ਦੇਸ਼ਾਂ ਦੇ ਤਾਂ ਪਹਿਲੇ ਨੰਬਰ ਦੇ ਅਮੀਰ ਸਿੱਖ ਆ।
ਉਹ ਆਪ ਕਹਿਣਗੇ ਅਸੀਂ ਖਰਚਾ ਕਰਨ ਨੂੰ ਤਿਆਰ ਆ, ਪੰਜਾਬੀ ਜੇ ਇੱਥੇ ਆਉਣ ਨੂੰ ਤਿਆਰ ਆ, ਹਰ ਪੰਜਾਬੀ ਸੌ ਰੁਪਈਆ ਦਿਨ ਦਾ ਕੋਈ
ਅੱਜ ਜੇ ਪਰ ਐਵਰੇਜ ਵੇਖੀਏ, ਇੱਕ ਬੰਦਾ ਪੰਜ ਪੰਜ ਹਜ਼ਾਰ ਦਾ ਖਰਚਾ ਕਰਕੇ ਇੱਕ ਗੱਡੀ ਤੇ ਆਈ ਆ, ਤੇ ਜੇ ਉਹ ਇੱਧਰ ਦਸਵੰਧ ਬਾਦਨ ਹੱਲ ਹੋ ਗਿਆ।
ਆਉਂਦਾ। ਮਤਲਬ ਇਸ ਕਰਕੇ ਇਹ ਮਤਲਬ ਇਹ ਸਾਨੂੰ ਜੇ ਸੈਂਟਰ ਸਾਡੇ ਨਾਲ ਵਾਰ-ਵਾਰ ਇਹ ਧੱਕਾ ਕਰਦੀ ਹੈ, ਇਹਨੂੰ ਇਹਨੂੰ PANJAB UNIVERSITY ਘੋਸ਼ਿਤ ਕਰੋ, ਇਹਨੂੰ ਕਹੋ ਸਾਡੀ ਪੰਜਾਬ। ਜਦੋਂ ਹਰਿਆਣੇ ਨੇ ਆਪਦੀ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ, ਸ਼ਿਮਲੇ ਨੇ ਆਪਦੀ ਸ਼ਿਮਲਾ ਯੂਨੀਵਰਸਿਟੀ ਬਣਾ ਲਈ, ਇਹ ਸਾਡੀ ਯੂਨੀਵਰਸਿਟੀ ਰਹਿ ਗਈ।
ਬਿਲਕੁਲ।
ਠੀਕ, ਉਦੋਂ ਬਾਅਦ ਸੈਂਟਰ ਨੇ ਵਿੱਚ ਹਿੱਸਾ ਰੱਖ ਲਿਆ ਸੱਠ ਪਰਸੈਂਟ ਦਾ। ਯਾਰ ਠੀਕ ਆ, ਜੇ ਸੈਂਟਰ ਦਿੰਦਾ, ਸਾਡੀਆਂ ਸਾਡੇ ਲੀਡਰ ਕੀ ਕਰੀ ਜਾਂਦੇ ਆ? ਉਹਨਾਂ ਨੂੰ ਕਹਿਣ ਵੀ ਸਾਡੀ ਸਟੇਟ ਦੀ ਯੂਨੀਵਰਸਿਟੀ ਆਏ। ਸਾਡਾ ਇਹਦੇ ਤੇ ਦਾਅਵਾ, ਸਾਡਾ ਚੰਡੀਗੜ੍ਹ ਦੇ ਦਾਅਵੇ ਦੇ ਨਾਲ ਹੀ ਸਾਡਾ ਦਾਅਵਾ, ਯੂਨੀਵਰਸਿਟੀ ਦੇ ਦਾਅਵੇ ਨਾਲ ਸਾਡਾ ਚੰਡੀਗੜ੍ਹ ਦਾ ਦਾਅਵਾ ਮਜ਼ਬੂਤ ਹੁੰਦਾ।
ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਏਜੰਸੀਆਂ, ਬੀਜੇਪੀ, ਆਰਐਸਐਸ ਜਾਂ ਖਾਕੀ ਨਿੱਕਰਾਂ ਵਾਲੇ ਜੋ ਵੀ ਆ ਤਮਾਮ ਲੋਕ, ਉਹ ਇਹ ਚਾਹੁੰਦੇ ਨੇ ਕਿ ਯੂਨੀਵਰਸਿਟੀ 'ਚ ਉਹਨਾਂ ਦਾ ਦਾਅਵਾ ਖਤਮ ਕਰਤਾ ਤੇ ਚੰਡੀਗੜ੍ਹ 'ਚ ਸੌਖਾ ਹੋ ਜਾਊ।
ਬਾਈ ਜੀ, ਆਏ ਵੇ ਤੁਸੀਂ ਏਜੰਸੀਆਂ ਦੀ ਗੱਲ ਕਰ ਲਓ, ਆਰਐਸਐਸ ਦੀ ਗੱਲ ਕਰ ਲਓ, ਮੈਂ ਵਿੱਚ ਹੀ ਕਰੂੰਗਾ। ਦਿੱਲੀ ਦੇ ਵਿੱਚ ਰਾਜ ਕੱਲੀ ਆਰਐਸਐਸ ਤਾਂ ਨਹੀਂ ਕਰਦੀ, ਉੱਥੇ ਕਾਂਗਰਸ ਵੀ ਕਰੂ, ਉੱਥੇ ਕਾਮਰੇਡ ਵੀ ਕਰੂ, ਉੱਥੇ ਕੋਈ ਵੀ ਆ ਸਕਦਾ ਹੈ।
ਹੂੰ ਹੂੰ ਕੋਈ ਵੀ ਆਊ, ਹਾਂ। ਹੂੰ
ਜਿਹੜੀ ਧਿਰ ਆ ਗਈ, ਦੁੱਖ ਇਸ ਗੱਲ ਦਾ ਵੀ ਜਿਹੜੀ ਵੀ ਧਿਰ ਦਿੱਲੀ ਦੇ ਵਿੱਚ ਆ ਜਾਂਦੀ ਹੈ, ਉਹ ਪੰਜਾਬ ਨੂੰ ਮਤਰੇਏ ਪੁੱਤਾਂ ਨੂੰ ਲੈਣਾ ਸ਼ੁਰੂ ਕਰ ਦਿੰਦੀ ਹੈ।
ਹੂੰ
ਠੀਕ, ਅਸੀਂ ਅੱਜ ਕਿਸੇ ਨੂੰ ਇੱਕ ਨੂੰ ਬਲੇਮ ਕਰੀ ਚੱਲੀਏ ਵੀ ਅੱਜ ਫਲਾਨੇ ਅਸੀਂ ਨੀਕਰਾਂ ਟੰਗ ਦਾਂਗੇ, ਉਹ ਕਰ ਦਾਂਗੇ। ਮੈਂ ਕਹੂੰਗਾ ਜੇ ਕੱਲ ਨੂੰ ਉੱਥੇ ਸਰਕਾਰ ਬਦਲ ਗਈ ਫੇਰ? ਪਹਿਲਾਂ ਪਹਿਲਾਂ ਸਰਕਾਰ ਬੀਜੇਪੀ ਦੀ ਸੀ, ਪਹਿਲਾਂ ਕਾਂਗਰਸ ਦੀ ਸੀ, ਉਦੋਂ ਸਾਡੇ ਉਦੋਂ ਸਾਡਾ ਉਦੋਂ ਧੱਕਾ ਨਹੀਂ ਹੋਇਆ?
ਹੂੰ ਬਿਲਕੁਲ। ਉਹ ਵੀ ਉਹ ਵੀ ਐਵੇਂ ਕਰਦੇ ਸੀ
ਦਰਬਾਰ ਸਾਹਿਬ ਸਾਡਾ ਕਿਹਨੇ ਢਾਇਆ?
ਕਾਂਗਰਸ ਨੇ।
ਕਾਂਗਰਸ ਨੇ ਢਾਇਆ। ਠੀਕ, ਇਹ ਗੱਲ ਕਰਕੇ ਸੈਂਟਰ ਦੇ ਵਿੱਚ ਜਿਹੜੀ ਵੀ ਸਰਕਾਰ ਆ, ਅਸੀਂ ਨਹੀਂ ਕਹਿੰਦੇ ਬੀਜੇਪੀ ਕਾਂਗਰਸ ਜੋ ਮਰਜ਼ੀ ਆ, ਅਸੀਂ ਸੈਂਟਰ ਨੂੰ ਇਸ, ਮੇਰਾ ਤਾਂ ਸਿਰਫ ਇੱਕ ਸਵਾਲ ਆ ਵੀ ਪੰਜਾਬ ਤੋਂ ਗਲਤੀ ਕੀ ਹੋਈ ਵੀ ਹੈ? ਪੰਜਾਬ ਦੇ ਪੁੱਤਾਂ ਨੇ ਕੀ ਨਹੀਂ ਕੀਤਾ ਭਾਰਤ ਦੇਸ਼ ਲਈ? ਤੁਹਾਡੇ ਸਾਹਮਣੇ ਹੀ ਗਿਣਾਤਾ ਮੈਂ, ਤੁਸੀਂ ਵੀ ਇਸ ਗੱਲ ਦੇ ਗਵਾਹ ਹੋ।
ਬਿਲਕੁਲ।
ਮਤਲਬ ਅਸੀਂ ਸਾਡੇ ਨਾਲ ਹਮੇਸ਼ਾ ਇਹ ਕੀ ਚੰਗਾ ਭਲਾ ਕੰਮ ਚੱਲ ਰਿਹਾ। ਚੰਗ
ਇਹਦਾ ਮਤਲਬ ਸਬਰ ਪਰਖਦੇ ਆ ਤਰੀਕੇ ਦੇ ਨਾਲ।
ਮੈਂ ਤਾਂ ਇਹੀ ਸਮਝਦਾ, ਉਹ ਚੈੱਕ ਕਰਦੇ ਆ ਵੀ ਪੰਜਾਬੀਆਂ ਪੰਜਾਬ ਦੇ ਵਿੱਚ ਹਜੇ ਵੀ ਉਹ ਕਰੰਟ ਹੈਗਾ ਕਿ ਨਹੀਂ। ਨਸ਼ਾ ਇੱਥੇ ਇੰਨਾ ਹੋ ਗਿਆ, ਨਸ਼ੇੜੀ ਸਾਡੇ ਪੁੱਤ, ਮਾਵਾਂ ਦੇ ਪੁੱਤ ਮਰ ਗਏ। ਪਹਿਲਾਂ ਅਸੀਂ ਉਹ ਜਿਹੜਾ ਜਿਹਨੂੰ ਇਹ ਕਾਲ, ਮੈਂ ਤਾਂ ਸੁਨਹਿਰਾ ਦੌਰ ਕਹਿਣਾ, ਜਦੋਂ ਸਾਡੇ ਮਤਲਬ ਨੌਜਵਾਨ ਕੋਈ ਵੀ, ਜਦੋਂ ਸਾਡਾ ਦਰਬਾਰ ਸਾਹਿਬ ਢਹੂਗਾ ਤਾਂ ਕਿਸੇ ਵੀ ਮਾਂ ਦੇ ਪੁੱਤ ਦੇ ਸੀਨਾ ਸੀਨਾ ਛੱਲੀ ਹੋ ਜਾਊਗਾ, ਉਹ ਹਥਿਆਰ ਚੱਕੂਗਾ ਹੀ ਚੱਕੂਗਾ। ਸਾਡੇ ਤੇ ਤੁਸੀਂ ਤੁਸੀਂ ਉਹ ਤਾਂ ਪਏ।
ਹਜ਼ਾਰਾਂ ਹਜ਼ਾਰਾਂ ਸਾਡੇ ਨੌਜਵਾਨ ਇਸੇ ਰਾਤਾਂ ਆਏ ਪਏ ਆ,
ਹੋਰ ਸਾਨੂੰ ਕੋਈ ਸ਼ੌਂਕ ਨਹੀਂ ਸੀ, ਸਾਨੂੰ ਕੋਈ ਏ ਕੇ ਸੰਤਾਲੀ ਨਾਲ ਪਿਆਰ ਨਹੀਂ ਸੀ। ਸਾਡਾ ਏ ਕੇ ਸੰਤਾਲੀ ਨਾਲ ਪਿਆਰ ਇਸ ਗੱਲ ਕਰਕੇ ਪੈਂਦਾ ਜਦੋਂ ਤੁਸੀਂ ਸਾਡੀਆਂ ਅੱਖਾਂ ਦੇ ਸਾਹਮਣੇ ਅਕਾਲ ਤਖਤ ਢਾਹ ਦੋਗੇ, ਤੇ ਜੇ ਉਦੋਂ ਵੀ ਅਸੀਂ ਏ ਕੇ ਸੰਤਾਲੀ ਨਾ ਚੱਕਾਂਗੇ ਤਾਂ ਫਿਰ ਲੱਖ ਦੀ ਲਾਹਨਤ ਆ ਸਾਡੇ, ਠੀਕ ਹੈ, ਆਪਦੇ ਆਪ ਤੇ ਹੋਣ ਤੇ, ਸਾਡੇ ਗੁਰੂ ਦੇ ਪੁੱਤਰ ਹੋਣ ਤੇ। ਜੇ ਸਾਡੇ ਅੱਖਾਂ ਦੇ ਸਾਹਮਣੇ ਸਾਡਾ ਅਕਾਲ ਤਖਤ ਢਾਤਾ ਤੇ ਅਸੀਂ ਫਿਰ ਵੀ ਕਹੀਏ ਵੀ ਨਹੀਂ ਚਲੋ ਕੋਈ ਗੱਲ ਨਹੀਂ ਜੀ ਢਾਤਾ। ਅਸੀਂ ਨਹੀਂ ਪਹਿਲਾਂ ਵਾਇਲੈਂਸ ਕਰਦੇ, ਸਾਡੇ ਨਾਲ ਸਾਨੂੰ ਮਜਬੂਰ ਕੀਤਾ ਜਾਂਦਾ।
ਮਜਬੂਰ ਕੀਤਾ,
ਠੀਕ, ਉਵੇਂ ਮੈਂ ਗੱਲ ਕਰਦਾ, ਹੁਣ ਅਸੀਂ ਇੱਥੇ ਇਕੱਠ ਕਰਕੇ ਕੀ ਲੈਣਾ ਸੀ? ਅਸੀਂ ਇਕੱਠ ਕਰਕੇ ਕੀ ਲੈਣਾ ਜੇ ਸੈਨੇਟ ਚੱਲੀ ਜਾਂਦੀ ਹੈ, ਸਿੰਡੀਕੇਟ ਚੱਲੀ ਜਾਂਦੀ ਹੈ, ਵਧੀਆ ਕੰਮ ਸਮੂਥਲੀ ਚੱਲੀ ਜਾਂਦਾ, ਤਾਂ ਅਸੀਂ ਯਾਰ ਕਮਲੇ ਆ ਲੋਕ। ਆ ਜਿੰਨੇ ਇੱਥੇ ਆਏ ਨਾ, ਵਿੱਚੋਂ ਨੱਬੇ ਪਰਸੈਂਟ ਕਣਕ ਆਪਦੀ ਵਿੱਚੇ ਛੱਡ ਕੇ ਆਏ ਆ। ਆਹ ਨੌਜਵਾਨ ਮੇਰੇ ਨਾਲ ਕੱਲ ਆਇਆ, ਫੋਨ ਮਾਰ ਕੇ ਕਰੀ ਜਾਂਦਾ, ਉਹ ਐਂ ਕਰ ਲਈ, ਆਹ ਇੱਥੋਂ ਬੀਜ ਚੱਕ ਲਈ, ਓਏ ਉਹ ਵਾਣੀ ਵਾਹਣ ਕਲੀ ਆ ਵੀ ਕਰੀ ਜਾਂਦਾ, ਬਾਈ ਅੱਜ ਹੁਣ ਆਪਾਂ ਜਾ ਵੜਾਂਗੇ ਨਾ ਤੜਕੇ, ਫਿਰ ਕਣਕ ਵੀ ਬੀਜਣੀ ਆ।
ਕਿਉਂਕਿ ਸਾਰੇ ਸੀਜ਼ਨ ਬਹੁਤ ਤਗੜਾ।
ਸੀਜ਼ਨ ਬਹੁਤ ਤਕੜਾ। ਸਾਰੇ ਇੱਥੇ ਜਿੰਨੇ ਆਏ ਆ ਨੱਬੇ ਪਰਸੈਂਟ ਇਹੋ ਜਿਹੇ ਲੋਕ ਆਏ ਆ, ਕਿਸਾਨ ਯੂਨੀਅਨ ਵਾਲੇ ਆਏ ਆ, ਵਿਦਿਆਰਥੀ ਵਿੱਚੋਂ ਵਿਦਿਆਰਥੀ ਵੀ ਖੇਤੀ ਤਾਂ ਕਰਾਉਂਦੇ ਹੀ ਆ, ਜੇ ਆਪ ਨਹੀਂ ਕਰਾਉਂਦੇ ਬਾਪੂ ਇਹ ਸੀਜ਼ਨ ਚ ਅਗਲਾ ਕਹਿੰਦਾ ਕਾਕਾ ਗਿਆਰਾਂ ਮਹੀਨੇ ਭਾਵੇਂ ਪੜ੍ਹ ਲਈ, ਪਰ ਇਸ ਮਹੀਨੇ ਤਾਂ ਤੈਨੂੰ ਪਿੰਡ ਆਉਣਾ ਪੈਣਾ।
ਬਿਲਕੁਲ।
ਠੀਕ, ਸੋ ਬਈ ਜਿਹੜੀ ਮੇਨ ਗੱਲ ਆ, ਮਤਲਬ ਇਸ ਗੱਲ ਕਰਕੇ ਦੁੱਖ ਹੁੰਦਾ, ਮਤਲਬ ਸਾਨੂੰ ਅਸੀਂ ਅਸੀਂ ਵੀ ਇੱਥੇ ਤਾਂ ਆਏ ਆ, ਅਸੀਂ ਪੁਰਾਣੇ ਵਿਦਿਆਰਥੀ ਆ PANJAB UNIVERSITY ਦੇ।
ਠੀਕ ਹੈ, ਤੁਸੀਂ ਇੱਥੋਂ ਗਏ ਹੋ, ਤੁਸੀਂ ਬਹੁਤ ਕੁਝ ਸਿੱਖਿਆ। ਜੇ ਕਹ ਲਓ ਕਿ ਤੁਹਾਡੀ ਪਛਾਣ ਹੈ ਯੂਨੀਵਰਸਿਟੀ ਆ, ਇਹਨੇ ਕਰਕੇ ਬਣੀ, ਠੀਕ ਹੈ, ਮਾਂ ਪਿਓ ਨੇ ਇੱਕ ਪੁੱਤ ਜੰਮ ਦਿੱਤਾ, ਉਦੋਂ ਬਾਅਦ ਚ ਪਹਿਚਾਣ ਤੁਸੀਂ ਇੱਥੇ ਖੜ ਕੇ ਬਣਾਈ। ਪਰ ਹੁਣ ਇੱਥੇ ਜਿਹੜੇ ਬਹੁਤ ਸਾਰੇ ਲੀਡਰ ਇੱਥੋਂ ਗਏ, ਐਮਐਲਏ ਤੱਕ ਬਣ ਗਏ, ਐਮਪੀ ਤੱਕ ਬਣ ਗਏ, ਪਰ ਜਿਹੜਾ ਉਹਨਾਂ ਦਾ ਬਣਦਾ ਦਾਅਵਾ ਸੀ ਇੱਥੇ ਜਾਂ ਉਹ ਜ਼ੋਰ ਮਾਰ ਕੇ ਜੋ ਮਰਜ਼ੀ ਕਰਾ ਸਕਦੇ ਸੀ, ਉਸ ਹਕੀਕਤ ਚ ਕਰਾ ਨਹੀਂ ਰਹੇ।
ਹੁਣ ਦਾ ਸੈਨੇਟ ਮੈਂਬਰ ਆ, ਕੋਈ ਸੈਨੇਟ ਮੈਂਬਰ ਸੱਤ ਵਾਰੀ ਬਣ ਗਿਆ, ਕੋਈ ਛੇ ਵਾਰੀ ਬਣ ਗਿਆ, ਕੋਈ ਦੋ ਵਾਰੀ ਬਣ ਗਿਆ। ਖਾ ਕੇ ਇੱਥੇ ਬਿਸਕੁਟ, ਕਰਾ ਕੇ ਕਮਰੇ ਫ੍ਰੀ ਦੇ ਬੁੱਕ ਬੁੱਕ ਲਾ ਕੇ ਇੱਥੇ ਰਾਤਾਂ ਰਿਸ਼ਤੇਦਾਰਾਂ ਨੂੰ ਫ੍ਰੀ 'ਚ ਕਮਰੇ ਖਿਲਾ ਕੇ ਵੀ ਆ ਜਾਓ ਚੰਡੀਗੜ੍ਹ ਜਾਣਾ, ਮੈਂ ਕਮਰਾ ਖਿਲਾ ਦੂੰਗਾ, ਆਹ ਕਰ ਦੂੰਗਾ, ਠੀਕ ਆ, ਵੀ ਆਪਣੀ ਬੜੀ ਚੱਲਦੀ ਆ, ਡੱਕਾ ਨਹੀਂ ਤੋੜਿਆ। ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਕੌਣ ਆ? ਵਿਦਿਆਰਥੀ।
ਹੂੰ
ਵਿਦਿਆਰਥੀ ਰਿਪਰੈਜ਼ੈਂਟੇਸ਼ਨ ਹੈ ਨਹੀਂ ਸੈਨੇਟ 'ਚ। ਯੂਨੀਵਰਸਿਟੀ ਦਾ ਨਾ ਪ੍ਰਧਾਨ, ਨਾ ਵਾਈਸ ਪ੍ਰਧਾਨ, ਨਾ ਜਨਰਲ ਸੈਕਟਰੀ, ਨਾ ਜੁਆਇੰਟ ਸੈਕਟਰੀ, ਉਹ ਸੈਨੇਟ ਦੇ ਮੈਂਬਰ ਨਹੀਂ।
ਹੂੰ
ਚੌਵੀ ਘੰਟੇ ਵੋਟਾਂ ਅਸੀਂ ਕਿਹਨਾਂ ਦੇ ਸਿਰ ਤੇ ਲੈਣੀਆਂ? ਵਿਦਿਆਰਥੀਆਂ ਤੋਂ। ਕੰਮ ਕਿਹਦੇ ਕਰਾਉਣੇ ਯੂਨੀਵਰਸਿਟੀ? ਵਿਦਿਆਰਥੀਆਂ ਦੇ। ਹਰ ਸਾਲ ਇੱਥੇ ਕੌਂਸਲ ਦੀ ਚੋਣ ਹੁੰਦੀ ਆ, ਉਹਦੇ ਵਿੱਚ ਪ੍ਰਧਾਨ ਬਣਦਾ। ਪੰਦਰਾਂ ਹਜ਼ਾਰ ਦੇ ਕਰੀਬ ਸਟੂਡੈਂਟ ਆ, ਵਿਦਿਆਰਥੀ ਜਥੇਬੰਦੀਆਂ, ਵੱਖ-ਵੱਖ ਵਿਦਿਆਰਥੀ ਜਥੇਬੰਦੀਆਂ, ਉਹ ਤਿੰਨ ਸੌ ਪੈਂਹਠ ਦਿਨ ਮਿਹਨਤ ਕਰਦੀਆਂ, ਉਹ ਨਿੱਕੇ ਨਿੱਕੇ ਮੁੱਦੇ ਉਠਾਉਂਦੀਆਂ, ਵਿਦਿਆਰਥੀਆਂ ਦਾ ਮਨ ਜਿੱਤਦੀਆਂ, ਉਹਨਾਂ ਤੇ ਕੰਮ ਕਰਕੇ ਦਿਖਾਉਂਦੀਆਂ। ਫਿਰ ਵਿਦਿਆਰਥੀ ਫੈਸਲਾ ਕਰਦੇ ਵੀ ਇਸ ਸਾਲ ਯਾਰ ਆਹ ਨੌਜਵਾਨਾਂ ਨੇ ਬਹੁਤ ਸੰਘਰਸ਼ ਕੀਤਾ ਸੀ, ਇਹਨੂੰ ਪ੍ਰਧਾਨ ਬਣਾਵਾਂਗੇ, ਇਹਨੂੰ ਵਾਈਸ ਪ੍ਰਧਾਨ, ਇਹਨੂੰ ਜਨਰਲ ਸੈਕਟਰੀ, ਇਹਨੂੰ ਜੁਆਇੰਟ ਸੈਕਟਰੀ। ਕੀ ਉਹ ਸੈਨੇਟ 'ਚ ਬਹਿਣ ਦੇ ਹੱਕਦਾਰ ਨਹੀਂ? ਜੇ ਉਹ ਸੈਨੇਟ 'ਚ ਬਹਿਣ ਦੇ ਹੱਕਦਾਰ ਹੋਣ, ਹੋਰ ਕੋਈ ਵੀ ਵਿਕ ਜੂਗਾ। ਮੈਂ ਵੀਹ ਵਾਰੀ ਆਖ, ਬੜੇ ਵਾਰੀ ਪਹਿਲਾਂ ਗੱਲ ਕਹੀ ਆ, ਕੋਈ ਵੀ ਵਿਕ ਸਕਦਾ ਸੀ। ਪਹਿਲਾਂ ਵਿਕਿਆ ਸੀ, ਨਾ ਵਿਦਿਆਰਥੀ ਅੱਜ ਵਿਕੇ ਤੇ ਨਾ ਵਿਦਿਆਰਥੀ ਅੱਗੇ ਵਿਕੇ, ਕਿਉਂਕਿ ਵਿਦਿਆਰਥੀ ਨੂੰ ਐਂ ਹੁੰਦਾ, ਉਹਨੂੰ ਇਹ ਹੁੰਦਾ ਵੀ ਨਹੀਂ ਯਾਰ ਮੇਰੀ ਇੱਜ਼ਤ ਆ। ਬਾਅਦ ਚ ਆ ਕੇ ਉਹਨੂੰ ਐ ਹੁੰਦਾ ਵੀ ਨਹੀਂ ਮੈਂ ਯਾਰ ਮੈਂ ਯੂਨੀਵਰਸਿਟੀ ਨੂੰ ਮੂੰਹ ਕੀ ਦਿਖਾਊਂਗਾ, ਮੈਂ ਆਪਦੇ ਨੌਜਵਾਨਾਂ ਨੂੰ ਮੂੰਹ ਕੀ ਦਿਖਾਊਂਗਾ। ਉਹ ਸੈਨੇਟ 'ਚ ਬੈਠੇ ਹੁਣ, ਜਦੋਂ ਸੈਨੇਟ ਗਲਤ ਫੈਸਲਾ ਕਰੇ, ਪ੍ਰਧਾਨ ਉੱਥੇ ਹੱਥ ਖੜਾ ਕਰਕੇ ਕਹਦੇ ਖਬਰਦਾਰ ਜੇ ਆਹ ਕੰਮ ਕੀਤਾ ਤਾਂ ਮੈਂ ਬਾਹਰ ਜਾ ਕੇ ਸਾਰੀ ਯੂਨੀਵਰਸਿਟੀ ਨੂੰ ਦੱਸ ਦੂੰਗਾ। ਇੱਥੇ ਪ੍ਰਧਾਨ ਨੂੰ ਦਰਸ਼ਨੀ ਘੋੜਾ ਬਣਾ ਕੇ ਵਿੱਚ ਬਹਾ ਲੈਂਦੇ ਆ, ਕਹਿੰਦੇ ਵੀ ਬਾਹਰ ਆ ਕੇ ਐ ਆ ਕੇ ਬਹਿ ਜਾ ਤੇ ਉੱਥੇ ਜਾ ਕੇ ਦੇਖਣ ਲੱਗ ਪਾ ਬਸ ਵੀ ਕਾਰਵਾਈ ਕਿਵੇਂ ਹੁੰਦੀ ਆ। ਤਾਂ ਜਿੰਨੇ ਸੈਨੇਟ ਮੈਂਬਰ ਹੁਣ ਤੱਕ ਜਿੱਤੇ ਆ, ਇਹਨਾਂ ਨੂੰ ਕੱਲ ਮੈਂ ਕਿਸੇ ਨੂੰ ਸਵਾਲ ਕੀਤਾ, ਬੇਟਾ ਅਸੀਂ ਬਹੁਤ ਇਸ ਲਈ ਆਵਾਜ਼ ਚੁੱਕਦੇ ਰਹੇ ਆ। ਮੈਂ ਕਿਹਾ ਆਵਾਜ਼ ਚੁੱਕਣ ਨਾਲ ਕੀ ਹੋ ਜਾਂਦਾ? ਸੈਨੇਟ ਮੈਂਬਰ ਹੋ, ਬਾਹਰ ਆ ਕੇ ਬਹਿ ਜਾਓ ਧਰਨੇ ਤੇ, ਰਿਪਰੈਜ਼ੈਂਟ ਨਾਲ ਨਾਲ ਨੌਜਵਾਨਾਂ ਨੂੰ ਹੋਕਾ ਦਿਓ ਕਿ ਨੌਜਵਾਨੋ ਆ ਜਾਓ, ਜਿਹੜਾ ਵੀ ਤੁਹਾਡੇ ਤੋਂ ਪ੍ਰਧਾਨ ਜਿੱਤੂਗਾ ਐਤਕੀ ਨੂੰ ਉਹਨੂੰ ਸੈਨੇਟ 'ਚ ਬਹਾਵਾਂਗੇ, ਸਾਰੀ ਯੂਨੀਵਰਸਿਟੀ ਤੁਹਾਡੇ ਨਾਲ ਆ ਜਾਊਗੀ। ਉਹ ਗੋਂਗਲੂਆਂ ਤੋਂ ਮਿੱਟੀ ਝਾੜੇ ਨਾਲ ਕੁਝ ਨਹੀਂ ਹੋਣਾ, ਕਸੂਰਵਾਰ ਸਾਰੇ ਹੀ ਹੈ। ਹੁਣ ਇੱਥੇ ਆ ਕੇ ਕੋਈ ਐਵੇਂ ਕੁਝ ਡਰਾਮੇ ਕਰੀ ਚਲੇ, ਮੈਂ ਬੋਲਦਾ ਨਹੀਂ ਕਿਉਂਕਿ ਸਾਡੇ ਵੀ ਕਈ ਭਰਾ ਸੈਨੇਟ ਮੈਂਬਰ ਵੀ ਰਹੇ, ਅਗਲਾ ਕਹੂਗਾ ਨਹੀਂ ਮੇਰੇ ਬਾਰੇ ਬੋਲਦਾ। ਮੈਂ ਕਿਸੇ ਬਾਰੇ ਨਹੀਂ ਬੋਲਦਾ ਮੈਂ, ਪਰ ਉਹਨਾਂ ਨੂੰ ਭਰਾਵਾਂ ਨੂੰ ਮੈਂ ਐਤਕੀ ਅਪੀਲ ਕੀਤੀ ਸੀ, ਮੈਂ ਕਿਹਾ ਐਤਕੀ ਸੈਨੇਟ ਦੀ ਡੇਟ ਆ ਜਾਂਦੀ ਆ, ਉਸ ਬੰਦੇ ਨੂੰ ਵੋਟ ਕਰਿਓ ਜਿਹੜਾ ਬੰਦਾ ਡੇਟ ਆਉਣ ਤੋਂ ਪਹਿਲੇ ਦਿਨ ਹੀ ਵੀਡੀਓ ਬਣਾਊਗਾ ਵੀ ਬਾਈ ਜੀ ਮੈਂ ਇਲੈਕਸ਼ਨ ਲੜ ਰਿਹਾ, ਐਤਕੀ ਮੈਂ ਇਲੈਕਸ਼ਨ ਲੜੂੰਗਾ, ਮੇਰਾ ਏਜੰਡਾ PANJAB UNIVERSITY ਦੀ ਕੌਂਸਲ ਨੂੰ ਸੈਨੇਟ ਵਿੱਚ ਬਹਾਉਣਾ। ਜੇ ਮੈਂ ਚਾਰ ਸਾਲਾਂ ਦੇ ਆਪਦੀ ਟਰਮ ਦੇ ਵਿੱਚ ਨਾ ਬਹਾ ਸਕਿਆ ਤਾਂ ਮੈਂ ਜ਼ਿੰਦਗੀ ਦੇ ਵਿੱਚ ਕਦੇ ਸੈਨੇਟ ਨਹੀਂ ਲੜੂੰਗਾ। ਉਹ ਟਾਸਕ ਤਾਂ ਲਓ ਚਾਰ ਸਾਲਾਂ ਦਾ, ਕਰਕੇ ਤਾਂ ਵਿਖਾਓ। ਮੈਂ ਕਿਹਾ ਜਿਹੜਾ ਇਹ ਵੀਡੀਓ ਨਹੀਂ ਪਾਉਂਦਾ ਵੋਟ ਨਾ ਪਾਇਓ, ਲੱਗ ਜੂ ਪਤਾ।
ਪਿਆਰੀ ਗੱਲ ਆ, ਜਾਂ ਤੁਸੀਂ ਦੱਸੋ ਕੋਈ ਗਲਤ ਗੱਲ ਕਰਦਾ?
ਸਹੀ ਸਹੀ ਗੱਲ ਆ।
ਠੀਕ ਆ ਨਾ? ਮਤਲਬ ਇਹ ਇਸ ਕਰਕੇ ਗੱਲਾਂ ਮੈਂ ਤਾਂ ਕਰਦਾ ਬਈ ਵੀ ਇਹ ਚੀਜ਼ਾਂ ਜ਼ਰੂਰੀ ਆ, ਨੌਜਵਾਨਾਂ ਨੂੰ ਜਾਗਰੂਕ ਹੋਣਾ।
ਹੁਣ ਆਪਾਂ ਲਾਸਟ ਤੇ ਪੈਂਦੇ, ਜਿਵੇਂ ਤੁਸੀਂ ਇਸ ਤਜਰਬੇ ਚੋਂ ਲੰਘੇ ਹੋ, ਕੀ ਜਿੱਦਾਂ ਹੁਣ ਇਕੱਠ ਵੱਜ ਗਿਆ ਅੱਜ, ਹਜੇ ਤਾਂ ਬਹੁਤ ਸਾਰੀਆਂ ਥਾਵਾਂ ਤੇ ਗੱਡੀਆਂ ਰੋਕੀਆਂ ਗਈਆਂ, ਬਹੁਤ ਸਾਰੇ ਡਰਦੇ ਲੋਕ ਗਏ ਚਲੇ, ਕਿਤੇ ਝੜਪਾਂ ਹੋਈਆਂ, ਬਹੁਤ ਕੁਝ ਹੋ ਗਿਆ ਅੱਜ, ਕਈਆਂ ਨੂੰ ਡਰਾਇਆ ਵੀ ਗਿਆ, ਕਈ ਕਹਿੰਦੇ ਤਾਂ ਅਸੀਂ ਤਾਂ ਇੱਧਰ ਉੱਧਰ ਆਏ ਸੀ, ਪੂਰਾ ਪਰਾਂ ਵੀ ਹੋਏ ਹੋਣਗੇ। ਕੀ ਇਸ ਇਕੱਠ ਦੇ ਨਾਲ ਚੀਕ ਵੱਜੂਗੀ, ਮਸਲਾ ਹੱਲ ਵਾਲੇ ਪਾਸੇ ਜਾਊਗਾ, ਜਾਂ ਫਿਰ ਇੱਕ ਇਕੱਠ ਬਣ ਕੇ ਇੱਕ ਉਹ ਖਬਰਾਂ ਤੇ ਸਾਡੇ ਮੀਡੀਆ ਦੀਆਂ ਖਬਰਾਂ ਬਣ ਕੇ ਰਹਿ ਜਾਊਗਾ, ਉਦੋਂ ਬਾਅਦ ਫਿਰ ਸਰਕਾਰ ਦਬਾਅ ਬਣਾ ਜਾਏਗੀ ਇਹਨਾਂ ਤੇ?
ਨਹੀਂ, ਦਬਾਅ ਨਹੀਂ, ਸਰਕਾਰ ਨੂੰ ਵੀ ਮੈਂ ਸਮਝਦਾ ਇਕੱਠ ਨਾਲ ਪਤਾ ਲੱਗ ਗਿਆ ਵੀ ਲੋਕ ਜਾਗਰੂਕ ਆ, ਲੋਕ ਧੱਕਾ ਨਹੀਂ ਹੋਣ ਦੇਣਗੇ, ਠੀਕ ਹੈ।
ਹੂੰ ਹਾਂ।
ਤੇ ਜੇ ਇਹਨਾਂ ਨੇ ਇਹ ਧੱਕਾ ਕੰਟੀਨਿਊ ਰੱਖਿਆ ਤਾਂ ਇਹ ਜਿਹੜਾ ਤੁਸੀਂ ਅੱਜ ਇਕੱਠ ਦੇਖਿਆ, ਇਹ ਅਗਲੀ ਵਾਰ ਡਬਲ ਹੋ ਜਾਊਗਾ, ਮੇਰਾ ਪੂਰਨ ਯਕੀਨ ਆ।
ਹੂੰ
ਐਤਕੀ ਦਾ ਸੀਜ਼ਨ ਸੀਗਾ, ਕਣਕਾਂ ਬੀਜ ਲੈਣ ਦਿਓ।
ਅੱਛਾ। ਹੂੰ ਅੱਛਾ, ਜੇ ਉਹ ਗਲਤੀ ਕਰ ਬੈਠੇ ਤੇ ਫਿਰ ਇੱਥੇ ਚੀਕ ਨਿਕਲ ਜੂ।
ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਵੀ ਇਹ ਇਕੱਠ ਜਿਹੜਾ ਅੱਜ ਤੁਸੀਂ ਵੇਖਿਆ, ਇਹ ਟ੍ਰਿਪਲ ਤੋਂ ਵੀ ਗਾਂਹ ਟੱਪ ਜਾਊਗਾ।
ਹੂੰ
ਤੁਹਾਨੂੰ ਮੈਂ ਸੜਕਾਂ ਜਾਮ ਵਿਖਾਊਂਗਾ, ਤੁਹਾਨੂੰ ਹਰ ਜ਼ਿਲ੍ਹੇ 'ਚ ਪ੍ਰੋਟੈਸਟ ਹੁੰਦਾ ਦਿਖਾਊਂਗਾ।
ਇਹ ਤਾਂ ਫਿਰ ਸਮਝ ਲੈਣਾ ਚਾਹੀਦਾ ਕਿਤੇ ਯੂਨੀਵਰਸਿਟੀ ਲੈਣਾ ਹੈ, ਚੰਡੀਗੜ੍ਹ ਨਾ ਲੈ ਕੇ ਚਲੇ ਜਾਣ।
ਇਹ ਗੱਲ ਮੈਂ ਮੈਂ ਉਹੀ ਬਾਈ ਕਹਿਣਾ ਨਾ ਵੀ ਇਹ ਚੀਜ਼ਾਂ ਕੀ ਲੋੜ ਆ, ਯੂਨੀਵਰਸਿਟੀ ਚੱਲੀ ਜਾਂਦੀ ਹੈ, ਸੈਨੇਟ ਸਿੰਡੀਕੇਟ ਹੈਗੀ ਆ।
ਹੂੰ
ਆਪਾਂ ਹੁਣ ਕਹੀਏ ਵੀ ਧੱਕੇ ਨਾਲ ਵੀਸੀ ਨੂੰ ਤਾਂ ਇਹ ਹੈ ਵੀ ਸੈਨੇਟ ਮੈਂ ਨੋਮੀਨੇਟ ਕਰ ਲਾਂ, ਜੇ ਵੀਸੀ ਦੀ ਸੈਨੇਟ ਨੋਮੀਨੇਟ ਹੋ ਗਈ, ਇੱਥੇ ਪ੍ਰੋਫੈਸਰ ਉਹਦੇ ਮਗਰ ਪੂਛ ਲਾਉਂਦੇ ਤੁਰੇ ਫਿਰਿਆ ਕਰਨਗੇ ਵੀ ਸਾਨੂੰ ਨੋਮੀਨੇਟ ਕਰਦੇ, ਸਾਨੂੰ ਨੋਮੀਨੇਟ ਕਰਦੇ। ਹੁਣ ਜਿਹੜੇ ਅਗਲੇ ਆਪ ਬਣ ਕੇ ਆਉਂਦੇ ਉਹ ਅੱਗੋਂ ਵੀਸੀ ਨੂੰ ਪੈ ਜਾਂਦੇ ਆ।
ਹੂੰ ਇਹ ਚੀਜ਼ਾਂ ਪਤਾ।
ਇਹ ਡੈਮੋਕ੍ਰੇਸੀ ਦੀ ਖੂਬਸੂਰਤੀ ਆ, ਠੀਕ।
ਹੂੰ
ਹੁਣ ਇਹ ਬਸ ਸਿੰਪਲ ਜੀ ਗੱਲ ਆ, ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਸਲਾਹਕਾਰ ਨਹੀਂ ਪਤਾ ਇਹੋ ਜਿਹੇ ਕਿਹੜੇ ਉੱਤੇ ਬੈਠੇ ਜਿਹੜੇ ਸਲਾਹਾਂ ਪੁੱਠੀਆਂ ਦਿੰਦੇ ਆ ਵੀ ਆਹ ਕਰ ਲਓ ਜੀ। ਇੱਕੀ ਜ਼ੀਰੋ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਗਲਤ ਚੀਜ਼ ਆ, ਤੁਸੀਂ ਹੁਣ ਦੁਬਾਰਾ ਦੁਬਾਰਾ ਫੇਰ ਪੰਗਾ ਲੈ ਲਿਆ।
ਹੂੰ
ਮਤਲਬ ਇਹ ਮੈਨੂੰ ਲੱਗਦਾ ਲੀਡਰਾਂ ਦਾ ਵੀ ਸ਼ਾਇਦ ਘੱਟ ਕਸੂਰ ਆ, ਇਹ ਜਿਹੜੇ ਬਾਬੂ ਨਹੀਂ ਬੈਠੇ ਕਲਮਾਂ ਵਾਲੇ, ਇਹ ਉਹਨਾਂ ਦਾ ਕਸੂਰ ਆ, ਜਿਨ੍ਹਾਂ ਨੂੰ ਇਹ ਲੱਗਦਾ ਵੀ ਇਹ ਨਾਰਮਲ ਚੀਜ਼ ਆ ਜੀ, ਸਟੂਡੈਂਟ ਹੈਗਾ ਕਰ ਦਿੰਦੇ ਆ।
ਹੂੰ ਹਾਂ,
ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਇਹਦਾ ਰਿਐਕਸ਼ਨ ਕਿੰਨਾ, ਉਹ ਟੀਕਾ ਜਿਹਾ ਲਾ ਕੇ।
ਸੰਤਾਂ ਸੰਤਾਂ ਦੇ ਸਾਥੀ ਵੀ ਸਿੱਖ ਸਟੂਡੈਂਟ ਸੀਗੇ, ਉਹ ਉਹ ਵੀ ਨਹੀਂ, ਜਿਵੇਂ ਤੁਸੀਂ ਕਿਹਾ ਕਿ ਵਿਕਦੇ ਨਹੀਂ ਝੁਕਦੇ ਨਹੀਂ ਗੇ, ਉਹ ਵੀ ਅੜੇ ਤੇ ਕਿੱਡੀ ਮੂਵਮੈਂਟ ਤਗੜੀ ਹੋਈ।
ਹਾਂਜੀ,
ਇਹਦਾ ਮਤਲਬ ਤੁਸੀਂ ਮਜਬੂਰ ਕਰ ਰਹੇ ਹੋ।
ਵਿਦਿਆ ਵਿਦਿਆਰਥੀ, ਮੈਂ ਅੱਗੇ ਕਹਿਣਾ ਹੁੰਨਾ, ਵਿਦਿਆਰਥੀ ਕਿਹੋ ਜਿਹੀ ਚੀਜ਼ ਆ, ਉਹ ਕਿਸੇ ਵੀ ਕ੍ਰਾਂਤੀ ਨੂੰ ਜਨਮ ਦੇ ਸਕਦਾ ਰਾਤੋਂ ਰਾਤ।
ਹੂੰ ਹੂੰ ਹੂੰ
ਵਿਦਿਆਰਥੀਆਂ ਦੀ ਏਡੀ ਤਾਕਤ ਆ, ਵਿਦਿਆਰਥੀਆਂ ਦੇ ਵਿੱਚ ਇੰਨਾ ਜੋਸ਼ ਆ, ਉਹਨਾਂ ਨੇ ਕੋਈ ਨਹੀਂ ਅੱਗਾ ਪਿੱਛਾ ਵੇਖਣਾ।
ਹੂੰ ਹੂੰ
ਥੋੜਾ ਜਿਹਾ ਵੱਡੀ ਉਮਰ ਦਾ ਬੰਦਾ ਹੋ ਜੇ ਨਾ, ਘਰ ਪਰਿਵਾਰ ਸੌ ਕੁਛ ਵੇਖਣ ਲੱਗ ਪੈਂਦਾ।
ਹੂੰ
ਜਦੋਂ ਵਿਦਿਆਰਥੀ ਬੰਦਾ ਹੁੰਦਾ ਨਾ, ਉਹਨੂੰ ਇਹ ਹੁੰਦਾ ਵੀ ਯਾਰ ਧੱਕਾ ਨਹੀਂ ਜਰਨਾ, ਜੋ ਮਰਜ਼ੀ ਹੋ ਜੇ।
ਹੂੰ ਹੂੰ
ਜਿਵੇਂ ਆਪਣੇ ਘਰ ਦੀ ਟਾਂਡਿਆਂ ਵਾਲੀ ਹੈ ਨਹੀਂ, ਭਾਂਡਿਆਂ ਵਾਲੀ ਹੈ ਨਹੀਂ, ਉਹ ਅਗਲਾ ਕਹਿੰਦਾ ਫਿਰ ਜੇ ਟਾਂਡੇ ਵਾਲੀ ਹੈ ਨਹੀਂ, ਜੇ ਭਾਂਡਿਆਂ ਵਾਲੀ, ਜੋ ਹੋਊਗਾ ਹੋਵੇ, ਵੇਖੀ ਜਾਊਗੀ।
ਹਾਂ ਹੂੰ
ਸੋ ਮੈਂ ਸਮਝਦਾ ਕਦੇ ਵੀ ਵਿਦਿਆਰਥੀਆਂ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਨੇਪਾਲ ਦੇ ਵਿੱਚ ਵੀ ਨੌਜਵਾਨ ਤੇ ਵਿਦਿਆਰਥੀ ਸੀ, ਠੀਕ ਹੈ, ਬੰਗਲਾਦੇਸ਼ ਦੇ ਵਿੱਚ ਵੀ ਨੌਜਵਾਨ ਤੇ ਇਹ ਵਿਦਿਆਰਥੀ ਸੀ,
ਬਹੁਤ ਵੱਡੀ ਧਾਰਨਾ ਸੀ ਦੀ। ਹਾਂ, ਕਿਉਂਕਿ ਉਹਨਾਂ ਦੀ ਉੱਥੋਂ ਦੀ ਸਰਕਾਰ ਦੀ ਚੀਕ ਕਢਾਤੀ ਨੇਪਾਲ 'ਚ।
ਠੀਕ ਹੈ ਨਾ। ਮੈਂ ਉਹ ਕਹਿਣਾ ਵੀ ਸਾਡਾ ਦੇਸ਼ ਬੜਾ ਪੀਸਫੁੱਲੀ ਚੱਲ ਰਿਹਾ, ਸਾਡਾ ਗੁਲਦਸਤਾ।
ਠੀਕ ਆ, ਵੱਖ ਅਸੀਂ ਵੱਖਰੀ ਵੱਖਰੀ ਭਾਸ਼ਾ, ਵੱਖਰੇ ਵੱਖਰਾ ਸਾਡੇ ਸੂਬੇ ਆ, ਬੜਾ ਸੋਹਣਾ ਗੁਲਦਸਤਾ ਸਾਡਾ ਸਾਰਿਆਂ ਦਾ। ਇਸ ਯੂਨੀਵਰਸਿਟੀ ਇਸ ਯੂਨੀਵਰਸਿਟੀ ਦੇ ਵਿੱਚ ਇੱਕ ਖੂਬਸੂਰਤ ਚੀਜ਼ ਆ, ਜਦੋਂ ਬੰਦਾ ਇਸ ਯੂਨੀਵਰਸਿਟੀ ਵਿੱਚ ਪੜ੍ਹ ਜਾਂਦਾ ਨਾ, ਉਹਨੂੰ ਨਾਲ ਦੇ ਦਾ ਇਹ ਵੀ ਨਹੀਂ ਪਤਾ ਹੁੰਦਾ ਵੀ ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਕੀ ਆ।
ਨਾ ਜਾਤ ਵੇਖੀ ਜਾਂਦੀ, ਨਾ ਧਰਮ ਵੇਖਿਆ ਨਾ,
ਇੱਥੇ ਜਾਤ ਨਾ ਪਾਤ ਨਾ ਧਰਮ ਵੇਖੀ ਜਾਂਦੀ, ਇੱਥੇ ਯਾਰੀ ਵੇਖੀ ਜਾਂਦੀ ਹੈ ਵੀ ਮੇਰਾ ਯਾਰ ਆ ਯਾਰ, ਠੀਕ ਹੈ। ਇਹ ਚੀਜ਼ ਬੜੀ ਖੂਬਸੂਰਤ, ਉਹੀ ਸਾਡੇ ਦੇਸ਼ ਦੇ ਵਿੱਚ ਆ। ਅਸੀਂ ਨਹੀਂ ਵੰਡੀਆਂ ਪਾਉਂਦੇ, ਸਾਨੂੰ ਸਾਰਾ ਦੇਸ਼ ਹੀ ਪਿਆਰਾ, ਸਾਨੂੰ ਕੇਰਲਾ ਵਾਲੇ ਵੀ ਪਿਆਰੇ ਆ, ਸਾਨੂੰ ਅਸਾਮ ਵਾਲੇ ਵੀ ਪਿਆਰੇ ਆ, ਸਾਨੂੰ ਗੁਜਰਾਤ ਵਾਲੇ ਵੀ ਪਿਆਰੇ ਆ, ਸਾਨੂੰ ਕਸ਼ਮੀਰ ਵਾਲੇ ਵੀ ਪਿਆਰੇ ਆ।
ਉਵੇਂ ਸਾਨੂੰ ਧਰਤੀ ਪਿਆਰੀ ਹੈ।
ਉਵੇਂ ਸਾਨੂੰ ਇਹ ਧਰਤੀ ਪਿਆਰੀ, ਉਵੇਂ ਸਾਨੂੰ ਯੂਨੀਵਰਸਿਟੀ ਪਿਆਰੀ, ਉਵੇਂ ਸਾਨੂੰ ਸਾਡੀ ਵਿੱਦਿਆ ਪਿਆਰੀ ਹੈ, ਇਹ ਸਾਰਾ ਕੁਝ ਸਾਨੂੰ ਪਿਆਰਾ। ਅਸੀਂ ਸਿਰਫ ਲੀਡਰਾਂ ਨੂੰ ਸਮਝਾਉਣੇ ਆ ਵੀ ਇਹ ਵੰਡੀਆਂ ਨਾ ਪਾਓ, ਇਹ ਚੀਜ਼ਾਂ ਨਾ ਕਰੋ, ਇਹ ਚੀਜ਼ਾਂ ਇਹ ਚੀਜ਼ਾਂ ਦਾ ਇੱਕ ਪਤਾ ਨਹੀਂ ਹੁੰਦਾ ਵੀ ਕਿਹੜੀਆਂ ਚੀਜ਼ਾਂ ਕਿਹੜੇ ਗਲਤ ਪਾਸੇ ਚਲੀਆਂ ਜਾਣ।
ਰੋਬਨ, ਲਾਸਟ ਸੁਨੇਹਾ ਯੂਥ ਨੂੰ, ਕਿਉਂਕਿ ਯੂਥ ਤੁਹਾਡੇ ਨਾਲ ਵੀ ਬਹੁਤ ਸਾਰਾ ਜੁੜਿਆ ਹੈ, ਕਿਉਂਕਿ ਪਿਛਲੇ ਉਸ ਸਮੇਂ ਦੇ ਹਰੇਕ ਨੂੰ ਚਾਹੁੰਦੇ ਹੁੰਦੇ ਆ, ਤੁਹਾਡੇ ਨਾਲ ਜੁੜੇ ਹੋਣ ਕਰਕੇ ਕਈ ਬੰਦੇ ਇਹ ਚੀਜ਼ ਦੇਖਦੇ ਆ। ਹੋ ਸਕਦਾ ਇੱਥੇ ਬਹੁਤ ਸਾਰੇ ਬੁਲਾਰੇ ਤੁਹਾਨੂੰ ਸੁਣ ਸੁਣ ਕੇ ਬਣੇ ਹੋਣ।
ਮੇਰਾ ਯੂਥ ਨੂੰ ਇੱਕੋ ਸੁਨੇਹਾ, ਜਿੱਥੇ ਕਿਤੇ ਵੀ ਧੱਕਾ ਹੁੰਦਾ, ਉਹ ਮੈਂ ਇੱਕ ਕੋਟ ਪੜਿਆ ਸੀ ਕਿਤੇ, ਉਹ ਕਹਿੰਦਾ ਮੈਂ ਕਬਰਸਤਾਨ ਦੇ ਵਿੱਚ ਉਹਨਾਂ ਦੀਆਂ ਕਬਰਾਂ ਵੇਖੀਆਂ ਜਿਹੜੇ ਇਹ ਸੋਚ ਕੇ ਨਹੀਂ ਹਟਣਾ। ਮਾਰਟਿਨ ਲੂਥਰ ਕਿੰਗ ਨੇ ਕਿਹਾ ਸੀ ਵੀ ਜੇ ਉੱਡ ਨਹੀਂ ਸਕਦੇ ਤਾਂ ਭੱਜ ਲਓ, ਜੇ ਭੱਜ ਨਹੀਂ ਸਕਦੇ ਤਾਂ ਤੁਰ ਲਓ, ਜੇ ਤੁਰ ਨਹੀਂ ਸਕਦੇ ਰੁੜ ਲਓ, ਪਰ ਅੱਗੇ ਵਧਦੇ ਰਹੋ।
ਹੂੰ
ਠੀਕ ਆ, ਸੰਘਰਸ਼ ਕਰਨਾ ਸਾਡੇ ਖੂਨ ਦੇ ਵਿੱਚ ਆ, ਧੱਕੇ ਦੇ ਖਿਲਾਫ ਖੜਨਾ ਸਾਡੇ ਖੂਨ ਦੇ ਵਿੱਚ ਆ। ਸਾਨੂੰ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਇਹ ਦਿੱਤੀ ਆ ਗੁੜਤੀ ਵੀ ਜ਼ੁਲਮ ਕਰਨਾ ਪਾਪ ਆ, ਜ਼ੁਲਮ ਸਹਿਣਾ ਪਾਪ ਆ, ਕਿਸੇ ਨੂੰ ਡਰਾਉਣਾ ਪਾਪ ਆ, ਡਰਨਾ ਪਾਪ ਆ। ਠੀਕ, ਇਸ ਕਰਕੇ ਇਹ ਗੱਲ ਪੰਜਾਬ ਨੂੰ ਭੁੱਲ ਜਾਓ, ਪੰਜਾਬ ਆਜ਼ਾਦ ਸੀ, ਪੰਜਾਬ ਆਜ਼ਾਦ ਹੈ, ਪੰਜਾਬ ਆਜ਼ਾਦ ਰਹੂਗਾ। ਇਹਨੂੰ ਜਦੋਂ ਵੀ ਕੋਈ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਮੂੰਹ ਤੋੜਵਾਂ ਜਵਾਬ ਮਿਲੂਗਾ।
ਜੀ ਬਿਲਕੁਲ, ਪੰਜਾਬ ਆਜ਼ਾਦ ਸੀ, ਕਿਉਂਕਿ ਸਪਰਿੰਗ ਦੀ ਤਰ੍ਹਾਂ ਜਿਵੇਂ ਜਿਵੇਂ ਟਾਈਟ ਹੁੰਦਾ ਫਿਰ ਇਹਦੀ ਤੜ ਭੈੜੀ ਹੁੰਦੀ ਹੈ, ਸੱਟ ਫੇਟ ਵੀ ਲਾਉਂਦਾ, ਤੇ ਇਸ ਕਰਕੇ ਪੰਗਾ ਲੈਣ ਦੀ ਬਜਾਏ ਪੰਜਾਬ ਦੇ ਜਿਹੜੇ ਮਸਲੇ ਹੱਲ ਹੈਗੇ ਉਹ ਪਿਆਰ ਨਾਲ ਮਿਲ ਬੈਠ ਕੇ ਹੱਲ ਕਰ ਦੇਣੇ ਚਾਹੀਦੇ। ਬਹੁਤ ਬਹੁਤ ਧੰਨਵਾਦ ਰੋਬਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।